ਬਾਈ ਜੀ, ਗਿੱਧਾ ਹੀ ਕਿਉਂ?
ਸਾਈਕੋਲੋਜਿਸਟ ਜਿਹੜੇ ਉਹ ਕਹਿੰਦੇ ਨੇ ਕਿ ਹਰ ਬੰਦੇ ਦੇ ਅੰਦਰ ਇੱਕ ਔਰਤ ਹੈ ਤੇ ਹਰ ਔਰਤ ਦੇ ਅੰਦਰ ਇੱਕ ਬੰਦਾ ਹੈ। ਅਸਲ ਦੇ ਵਿੱਚ ਗੋਡ ਨੇ ਇੱਕ ਟੈਲੈਂਟ ਪਾਇਆ। ਮੈਂ ਗਿੱਧਾ ਨਹੀਂ ਚੁਣਿਆ, ਜਿਸ ਹਿਸਾਬ ਨਾਲ ਮੈਨੂੰ ਗਿੱਧੇ ਦੇ ਵਿੱਚ ਖੁੱਭਣ ਦਾ ਮੌਕਾ ਮਿਲਿਆ, ਮੈਨੂੰ ਇਹ ਲੱਗਦਾ ਕਿ ਗਿੱਧੇ ਨੇ ਮੈਨੂੰ ਚੁਣ ਲਿਆ। ਪੰਜਵੀਂ ਕਲਾਸ ਤੱਕ ਮੇਰੇ ਚੁੰਡੇ ਕਰ ਦੇਣੇ, ਫਰਾਕ ਪਾ ਦੇਣੀ, ਜੇ ਮੇਲੇ ਗੇਲੇ ਜਾਣਾ ਉਹਨਾਂ ਨੇ ਕਹਿਣਾ ਜੋਰੇ ਵੀਰੇ ਤੇਰੇ ਵਾਸਤੇ ਝਾਂਜਰਾਂ ਲਿਆਂਦੀਆਂ। ਜਦੋਂ ਥੋੜ੍ਹਾ ਜਿਹਾ ਵੱਡੇ ਹੋਏ, ਫਿਰ ਵੱਡੇ ਭਰਾ ਦਾ ਘੂਰਾਂ ਵੀ ਸਹੀਆਂ ਵੀ ਮੁੰਡਾ ਹੋ ਕੇ ਤੂੰ ਗਿੱਧਾ ਪਾਈ ਜਾਂਦਾ।
ਗਿੱਧੇ ਦੀ ਅੱਡੀ ਵੱਲ ਨੂੰ ਤੁਸੀਂ ਹੋ ਤੁਰੇ ਹੋ, ਉਸ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਟਾਈਮ ਹੈ, ਭੰਗੜੇ ਦੀ ਥਾਪੀ ਨੇ ਵੀ ਤੁਹਾਨੂੰ ਮਤਲਬ ਕਿ ਪ੍ਰਭਾਵਿਤ ਕੀਤਾ ਹੋਊਗਾ ਕਿਤੇ ਨਾ ਕਿਤੇ।
ਗਿੱਧੇ ਨੂੰ ਤਾਂ ਮੈਂ ਆਪ ਆਪਣੇ ਅੰਦਰੋਂ ਕੱਢ ਲਿਆ ਨਾ ਹੌਲੀ ਹੌਲੀ ਠੋਕਰਾਂ ਠੇਡੇ ਖਾ ਕੇ। ਹੋ ਸਕਦਾ ਜੇ ਕਿਸੇ ਕੋਚ ਦੀ ਨਜ਼ਰ 'ਚ ਮੈਂ ਭੰਗੜੇ 'ਚ ਚੜ੍ਹ ਜਾਂਦਾ ਤਾਂ ਹੋ ਸਕਦਾ ਭੰਗੜੇ ਦਾ ਐਕਸਪਰਟ ਹੋ ਸਕਦਾ।
ਤੁਸੀਂ ਗਿੱਧਾ ਪਾਉਂਦੇ ਹੋ ਤਾਂ ਤੁਸੀਂ ਪ੍ਰੋਪਰ ਪਹਿਰਾਵਾ ਗਿੱਧੇ ਵਾਲਾ, ਤੇ ਆਮ ਜ਼ਿੰਦਗੀ ਦੇ ਵਿੱਚ ਤੁਸੀਂ ਉਹ ਬਾਡੀ ਲੈਂਗੁਏਜ ਤੁਸੀਂ ਕਿੱਦਾਂ ਉਹਨੂੰ ਹੈਂਡਲ ਕਰਦੇ ਹੋ, ਦੋਵਾਂ ਮਤਲਬ ਕਰੈਕਟਰ ਜਿਹੜੇ ਕਰਦੇ ਹੋ ਤੁਸੀਂ?
ਮੈਂ ਗਵਰਨਮੈਂਟ ਸਰਵਿਸ 'ਚ ਵੀ ਹਾਂ, ਜੇ ਹੁਣ ਉੱਥੇ ਜਾ ਕੇ ਵੀ ਗੱਲ ਕਰੂੰਗਾ ਹਾਂ ਸਰ ਕਿਆ ਕਰਨਾ ਹੈ ਨਾ, ਤਾਂ that's wrong ਹੈ ਨਾ। ਉੱਥੇ ਜਾ ਕੇ ਤਾਂ ਮੈਨੂੰ ਐਜ਼ ਜ਼ੋਰਾਵਰ ਸਿੰਘ ਗੱਲ ਕਰਨੀ ਪੈਣੀ ਹੈ। ਹੁਣ ਵਾਲਾ ਆਹ ਵਰਜਨ ਵੱਖਰਾ ਹੈ ਤੇ ਉਹ ਗਿੱਧੇ ਦੀ ਸਟੇਜ ਤੇ ਬੀਬੀਆਂ ਨੇ ਦੇਖਿਆ ਜਾਂ ਤੁਸੀਂ ਦੇਖਦੇ ਹੋ, ਵਰਜਨ ਵੱਖਰਾ ਹੁੰਦਾ। ਜੇ ਸੁਸਾਇਟੀ ਲਈ ਮੈਂ ਸੁਸਾਇਟੀ ਦੀ ਮੇਨ ਸਟਰੀਮ ਦੇ ਅਕੋਰਡਿੰਗ ਸਹੀ ਕਰਦਾ ਜਾ ਰਿਹਾ, ਕ੍ਰੀਏਟਿਵ ਕਰਦਾ ਜਾ ਰਿਹਾ, ਫਿਰ ਮੈਂ ਠੀਕ ਹਾਂ।
ਸਤਿ ਸ਼੍ਰੀ ਅਕਾਲ ਜੀ, ਪੇਂਡੂ ਆਸਟ੍ਰੇਲੀਆ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਿੰਦਰ ਸਿੰਘ ਸੰਧੂ ਐਡੀਲੇਡ ਸਟੂਡੀਓ ਤੋਂ। ਗੱਲ ਗਿੱਧੇ ਦੀ ਕਰਾਂਗੇ ਅੱਜ। ਜਦੋਂ ਆਪਾਂ ਗਿੱਧੇ ਦੀ ਗੱਲ ਕਰਦੇ ਹਾਂ ਤਾਂ ਆਪਣੇ ਮਨ ਦੇ ਵਿੱਚ ਇੱਕ ਗਿੱਧੇ ਦਾ ਪਿੜ ਆਉਂਦਾ ਜਿੱਥੇ ਧੀਆਂ ਧਿਆਣੀਆਂ ਕੁੜੀਆਂ ਨੱਚਦੀਆਂ ਨੇ ਢੋਲਕ ਦੀ ਥਾਪ ਤੇ। ਪਰ ਪਿਛਲੇ ਦਹਾਕੇ ਡੇਢ ਦਹਾਕੇ ਤੋਂ ਇੱਕ ਐਸੀ ਟੀਮ ਉੱਠੀ ਹੈ ਜਿਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ, ਆਪਾਂ ਉਹਨਾਂ ਨਾਲ ਗੱਲਾਂ ਵੀ ਕਰਾਂਗੇ। ਲੋਕ ਰੰਗ ਨੂਰ ਆਰਟਸ ਕਰਕੇ ਟੀਮ ਹੈ ਜੀ। ਉਹਨਾਂ ਦੇ ਜਿਹੜੇ ਮੁੱਖ ਮੋਢੀ ਨੇ ਬਾਈ ਜ਼ੋਰਾਵਰ ਸਿੰਘ ਸਾਡੇ ਸਟੂਡੀਓ ਵਿੱਚ ਆਏ ਨੇ। ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਗਿੱਧੇ ਬਾਰੇ ਤੇ ਪੁੱਛਦੇ ਹਾਂ ਪੰਜਾਬ ਦੀਆਂ ਗੱਲਾਂ ਬਾਤਾਂ ਤੇ ਉਹਨਾਂ ਦੇ ਤਜਰਬੇ ਗਿੱਧੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਪੇਂਡੂ ਆਸਟ੍ਰੇਲੀਆ ਦੇਖਣ ਵਾਲੇ ਤੇ ਹਰਿੰਦਰ ਬਾਈ ਜੀ ਨੂੰ ਬਹੁਤ ਪਿਆਰ, ਸਤਿਕਾਰ, ਮੁਹੱਬਤ ਤੇ ਸਤਿ ਸ਼੍ਰੀ ਅਕਾਲ।
ਬਾਈ ਜੀ, ਗਿੱਧਾ ਹੀ ਕਿਉਂ?
ਗਿੱਧਾ ਹੀ ਕਿਉਂ ਸਵਾਲ ਬੜਾ ਟੇਢਾ ਹੈ, ਪਰ ਮੈਂ ਇੱਥੇ ਸਵਾਲ ਇਹ ਕਰਾਂ ਕਿ ਗਿੱਧੇ ਨੇ ਮੈਨੂੰ ਹੀ ਕਿਉਂ ਚੁਣਿਆ। ਜੇ ਤੁਸੀਂ ਸਵਾਲ ਕੀਤਾ, ਹਰ ਇੱਕ ਦਾ ਸਵਾਲ ਇਹੀ ਹੁੰਦਾ ਜੀ ਕਿ ਗਿੱਧਾ ਹੀ ਕਿਉਂ, ਪਰ ਮੈਂ ਆਪਣੇ ਆਪ ਨੂੰ ਸਵਾਲ ਕਰਾਂ ਤੇ ਉਹਦਾ ਆਨਸਰ ਵੀ ਦੇਵਾਂ ਕਿ ਮੈਂ ਗਿੱਧਾ ਨਹੀਂ ਚੁਣਿਆ। ਜਿਸ ਹਿਸਾਬ ਨਾਲ ਮੈਨੂੰ ਗਿੱਧੇ ਦੇ ਵਿੱਚ ਖੁੱਭਣ ਦਾ ਮੌਕਾ ਮਿਲਿਆ, ਮੈਨੂੰ ਇਹ ਲੱਗਦਾ ਕਿ ਗਿੱਧੇ ਨੇ ਮੈਨੂੰ ਚੁਣ ਲਿਆ। ਪਰ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈ, ਪੰਜਾਬ ਦੇ ਵਿੱਚ ਜਦੋਂ ਇੰਡੀਆ 'ਚ ਵੀ ਸਾਡੇ ਕਲਚਰ ਦੇ ਵਿੱਚ ਕੀ ਹੈ ਕਿ ਜਿਹੜਾ ਫੈਮਿਲੀ ਦੇ ਵਿੱਚ ਸਭ ਤੋਂ ਛੋਟਾ ਬੱਚਾ ਹੁੰਦਾ, ਜੇ ਕੁੜੀ ਹੋਵੇ ਤਾਂ ਉਹਨੂੰ ਵੀ ਬੜਾ ਸਪੂਨ ਫੀਡਿੰਗ ਤੇ ਉਹਨੂੰ ਮੁੰਡਿਆਂ ਵਾਂਗੂ ਪਾਲਿਆ ਜਾਂਦਾ ਹੈ।
ਬਿਲਕੁਲ।
ਮੇਰੇ ਘਰ ਦੇ ਵਿੱਚ ਮੈਂ ਸਭ ਤੋਂ ਛੋਟਾ, ਮੇਰੀ ਮੇਰੇ ਫਾਦਰ ਸਾਹਿਬ ਦੀ ਤੇ ਮੇਰੇ ਚਾਚਾ ਜੀ ਦੀ ਫੈਮਿਲੀ ਇੱਕੋ ਵਿਹੜੇ ਦੇ ਵਿੱਚ, ਛੇ ਕੁੜੀਆਂ ਚਾਚੇ ਦੀਆਂ, ਸੱਤਵੀਂ ਮੇਰੀ ਭੈਣ, ਤਿੰਨ ਚਾਰ ਕੁੜੀਆਂ ਮਾਸੀ ਦੀਆਂ, ਦੋ ਤਿੰਨ ਕੁੜੀਆਂ ਮਾਮੇ ਦੀਆਂ, ਘਰ 'ਚ ਕੁੜੀਆਂ ਦੀ ਭਰਮਾਰ, ਮੁੰਡੇ ਅਸੀਂ ਤਿੰਨ, ਦੋ, ਇੱਕ ਮੇਰਾ ਵੱਡਾ ਭਰਾ, ਇੱਕ ਚਾਚੇ ਦਾ।
ਹਾਂਜੀ। ਠੀਕ ਠੀਕ ਹੈ ਜੀ।
ਤੇ ਮੈਨੂੰ ਛੋਟੀ ਜਿਹੀ ਗੁੱਡੀ ਦੀ ਤਰ੍ਹਾਂ ਪਾਲਿਆ।
ਠੀਕ ਹੈ ਜੀ।
ਪੰਜਵੀਂ ਕਲਾਸ ਤੱਕ ਮੇਰੇ ਚੁੰਡੇ ਕਰ ਦੇਣੇ, ਫਰਾਕ ਪਾ ਦੇਣੀ, ਜੇ ਮੇਲੇ ਗੇਲੇ ਜਾਣਾ ਉਹਨਾਂ ਨੇ ਕਹਿਣਾ ਜੋਰੇ ਵੀਰੇ ਤੇਰੇ ਵਾਸਤੇ ਝਾਂਜਰਾਂ ਲਿਆਂਦੀਆਂ।
ਠੀਕ ਹੈ ਜੀ।
ਤੇ ਉਹ ਮੈਂਟਲ ਸਟੇਟ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ, ਹੁਣ ਤਾਂ ਮੈਂ ਤੁਹਾਨੂੰ ਇਹ ਕਹਾਂ ਗੱਲਾਂ ਨੇ ਹਨਾ, ਪਰ ਅਸਲ ਦੇ ਵਿੱਚ ਗੋਡ ਨੇ ਇੱਕ ਟੈਲੈਂਟ ਪਾਇਆ ਹਨਾ।
ਹਾਂਜੀ। ਬਿਲਕੁਲ।
ਸਾਈਕੈਟ੍ਰਿਸਟ ਜਾਂ ਸਾਈਕੋਲੋਜਿਸਟ ਜਿਹੜੇ ਉਹ ਕਹਿੰਦੇ ਨੇ ਕਿ ਹਰ ਬੰਦੇ ਦੇ ਅੰਦਰ ਇੱਕ ਔਰਤ ਹੈ ਤੇ ਹਰ ਔਰਤ ਦੇ ਅੰਦਰ ਇੱਕ ਬੰਦਾ ਹੈ।
ਮਰਦ।
ਕਿਵੇਂ ਤੁਸੀਂ ਬੈਲੈਂਸ ਕਰਦੇ ਹੋ, ਕਿਵੇਂ ਤੁਸੀਂ ਕਿਹੜੀ ਚੀਜ਼ ਡੋਮੀਨੇਟ ਕਰ ਗਈ?
ਬਿਲਕੁਲ।
ਹੁਣ ਇਹ ਜੇ ਕਨਕਲੂਜਨ ਕੱਢਾਂ ਤਾਂ ਮੈਂ ਇਹੀ ਕਹਾਂ ਕਿ ਅੰਦਰਲੀ ਮੇਰੀ ਔਰਤ ਡੋਮੀਨੇਟ ਕਰ ਗਈ, ਮੈਂ ਗਿੱਧੇ ਦਾ ਰੂਪ ਧਾਰ ਲਿਆ।
ਬਿਲਕੁਲ।
ਪਰ ਜਦੋਂ ਆਪਾਂ ਪਿਛੇ ਝਾਤ ਮਾਰਦੇ ਹਾਂ ਤਾਂ ਇਹੀ ਲੱਗਦਾ ਕਿ ਭੈਣਾਂ ਨੇ ਮੈਨੂੰ ਪਾਲਿਆ ਹੀ ਕੁੜੀਆਂ ਵਾਂਗੂ, ਉਹਨਾਂ ਦਾ ਲਾਡਲਾ।
ਠੀਕ ਹੈ ਜੀ।
ਤੇ ਪਿੰਡ ਉਸ ਸਮੇਂ ਦੇ ਚਾਲੀ ਪਲੱਸ ਮੇਰੀ ਏਜ ਹੈ, ਤੇ ਜਦੋਂ ਵੀ ਵਿਆਹ ਸ਼ਾਦੀ ਆਂਢ ਗੁਆਂਢ ਚ ਪਿੰਡ ਚ ਹੋਣਾ, ਸਾਰੇ ਪਿੰਡ ਚ ਮੇਰੀਆਂ ਭੈਣਾਂ ਜਾਂ ਆਂਢਣਾਂ ਗੁਆਂਢਣਾਂ ਇਕੱਠੀਆਂ ਹੋ ਕੇ ਗਿੱਧਾ ਪਾਉਣ ਚੱਲੀਆਂ ਨੇ।
ਹਾਂਜੀ।
ਤੇ ਬਚਪਨ ਦੇ ਵਿੱਚ ਜਿਹੜੀ ਚੀਜ਼ ਦਾ ਬੀਜ ਬੀਜਿਆ ਜਾਂਦਾ, ਮੇਰਾ ਖਿਆਲ ਹੈ ਕਿ ਉਹ ਸਦੀਆਂ ਗੁਜ਼ਰ ਜਾਂਦੀਆਂ, ਉਹ ਬੀਜ ਕਿਤੇ ਨਾ ਕਿਤੇ ਪੁੰਗਰ ਕੇ ਦਰਖਤ ਵੀ ਬਣ ਜਾਂਦਾ।
ਹਾਂਜੀ। ਬਿਲਕੁਲ।
ਤੇ ਮੈਨੂੰ ਲੱਗਦਾ ਕਿ ਇਹੀ ਹੈ ਕਿ ਉਹ ਗਿੱਧੇ ਦੀਆਂ ਬੋਲੀਆਂ ਦੇ ਰਿਹਾ, ਗਿੱਧੇ ਦਾ ਖੜਕਾ ਅੱਜ ਵੀ ਕਈ ਕਰੈਕਟਰਸ, ਜਿਵੇਂ ਸਾਡੇ ਇੱਕ ਅਮਰੋ ਨੈਣ ਹੁੰਦੀ ਤੀ, ਬਹੁਤ ਮੋਟੀ ਹੁੰਦੀ ਤੀ, ਉਹਨੇ ਗਿੱਧੇ ਦੇ ਵਿੱਚ ਬਹਿ ਜਾਣਾ ਡੰਡਾ ਲੈ ਕੇ, ਉਹ ਡੰਡੇ ਨਾਲ ਤਾਲ ਦਿੰਦੀ ਹੁੰਦੀ ਸੀ, ਉਹਨੇ ਕਹਿਣਾ ਚੱਕ ਦੋ ਨੀ ਗਿੱਧਾ, ਉਹ ਮੇਰੇ ਮਨ 'ਚ ਗੂੰਜਦਾ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਜਿਵੇਂ ਕੱਲ ਮੈਂ ਪਰਫਾਰਮ ਕੀਤੀ ਹੈ ਜਾਂ ਜਦੋਂ ਮੇਰੀ performance ਦੇ ਵਿੱਚ ਤੁਸੀਂ ਦੇਖੋ ਕਦੇ, ਤਾਂ ਇਹੀ ਹੁੰਦਾ ਚੱਕ ਦੋ ਨੀ, ਹਨਾ।
ਬਿਲਕੁਲ।
ਮੀਨਸ ਟੂ ਸੇ ਉਹ ਜਿਹੜੀਆਂ ਈਕੋਜ਼ ਆਉਂਦੀਆਂ ਨੇ ਉਹ ਬਚਪਨ ਦੀਆਂ ਈਕੋਜ਼ ਨੇ।
ਹਾਂਜੀ। ਹਾਂਜੀ।
ਜਦੋਂ ਥੋੜਾ ਜਿਹਾ ਵੱਡੇ ਹੋਏ, ਫਿਰ ਵੱਡੇ ਭਰਾ ਦਾ ਘੂਰਾਂ ਵੀ ਸਹੀਆਂ ਵੀ ਮੁੰਡਾ ਹੋ ਕੇ ਤੂੰ ਗਿੱਧਾ ਪਾਈ ਜਾਂਦਾ ਹਨਾ, ਨਹੀਂ ਜਾਣਾ, ਫਿਰ ਕੰਧਾਂ ਟੱਪ ਕੇ ਜਾਣਾ।
ਬਿਲਕੁਲ। ਹਾਂਜੀ। ਬਿਲਕੁਲ। ਬਿਲਕੁਲ।
ਜਦੋਂ ਫਿਰ ਲਿਟਰੇਚਰ ਨਾਲ ਵਾਹ ਪਿਆ ਦਸਵੀਂ ਤੋਂ ਬਾਅਦ, ਪਲੱਸ ਵਨ ਟੂ ਤੋਂ ਬਾਅਦ, ਜਦੋਂ ਇਹ ਲੱਗਿਆ ਕਿ ਜਿਹੜਾ ਯਾਰ ਮੈਂ ਪਿੰਡ ਦੇ ਵਿੱਚੋਂ ਦੇਖਿਆ ਜਾਂ ਜਿਹੜਾ ਮੈਂ ਆਪਣੀਆਂ ਭੈਣਾਂ ਨਾਲ ਜਾ ਕੇ ਮੇਰੇ ਅੰਦਰ ਗੂੰਜਾਂ ਜਜ਼ਬ ਹੋ ਗਈਆਂ, ਤੇ ਕਿਤਾਬਾਂ 'ਚ ਵੀ ਪਈਆਂ ਨੇ।
ਹਾਂਜੀ। ਬਿਲਕੁਲ। ਹਾਂਜੀ।
ਤੇ ਇਹ ਕਹਾਣੀਆਂ ਨਾਵਲਾਂ ਨਾਟਕਾਂ 'ਚ ਵੀ ਪਈਆਂ ਨੇ। ਫਿਰ ਉਹਨੂੰ ਕੋਰੀਲੇਟ ਕਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਜਦੋਂ ਤੁਸੀਂ ਪੜ੍ਹਦੇ ਹੋ ਜਸਵੰਤ ਸਿੰਘ ਨਾਵਲ ਦਾ, ਜਸਵੰਤ ਸਿੰਘ ਕੰਵਲ ਦਾ ਨਾਵਲ ਜਦੋਂ ਪੂਰਨਮਾਸ਼ੀ ਪੜ੍ਹਿਆ ਤਾਂ ਇਹ ਲੱਗਿਆ ਕਿ ਜਸਵੰਤ ਸਿੰਘ ਕੰਵਲ ਤਾਂ ਕੁਝ ਵੀ ਨਹੀਂ, ਅਸੀਂ ਉਂਗਲੀ ਫੜ ਕੇ ਨਾਲ ਤੁਰ ਪਏ, ਹਨਾ।
ਕਵਲ। ਹਾਂਜੀ। ਨਾਲ ਤੁਰ ਪਏ, ਬਿਲਕੁਲ। ਹਾਂਜੀ।
ਉਹੀ ਜਿਹੜਾ ਉਹਨਾਂ ਦਾ ਰੂਪ ਹੈ, ਰੂਪ ਸਿੰਘ ਦਾ ਰੂਪ ਹੈ, ਉਹ ਜਿਹੜੀ ਲੇਡੀ ਕਰੈਕਟਰ ਹੈ, ਕਿਵੇਂ ਉਹ ਵਿਚਰਦੇ ਨੇ, ਹਨਾ।
ਹਾਂਜੀ।
ਤੇ ਫਿਰ ਜਦੋਂ ਫਿਲਮਾਂ ਦੇਖਦੇ ਆ, ਇੱਕ ਫਿਲਮ ਜਦੋਂ ਛੋਟੇ ਹੁੰਦੇ ਸੀ ਲੌਂਗ ਦਾ ਲਿਸ਼ਕਾਰਾ ਫਿਲਮ ਆਈ, ਜਿਹਦੇ ਵਿੱਚ ਗੁਲਾਬੋ ਮਾਸੀ ਦਾ ਕਰੈਕਟਰ ਸੀ, ਤੇ ਉਹਨੇ ਬੜਾ ਇੰਪ੍ਰੈਸ ਕੀਤਾ।
ਹਾਂਜੀ। ਬਿਲਕੁਲ।
ਚਲਦੇ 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 ਇੱਕ ਦਿਨ ਇਹ ਦਿਮਾਗ ਦੇ ਵਿੱਚ ਆਇਆ, ਮੇਰੇ ਫਰੈਂਡ ਦਾ ਵਿਆਹ ਸੀਗਾ।
ਹਾਂਜੀ।
ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਿਸੇ ਦੀ ਡਿਊਟੀ ਲੱਗਦੀ ਹੈ ਮੰਜੇ ਇਕੱਠੇ ਕਰ ਲਓ, ਕਿਸੇ ਦੀ ਡਿਊਟੀ ਲੱਗਦੀ ਹੈ ਬਿਸਤਰੇ ਇਕੱਠੇ ਕਰ ਲਓ ਤੇ ਨਾਂ ਲਿਖਣੇ ਆ ਕਾਪੀ ਤੇ, ਹਨਾ।
ਹਾਂਜੀ। ਹਾਂਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਮੰਜੇ ਕਰ ਲਓ ਇਕੱਠੇ, ਬਿਸਤਰੇ ਇਕੱਠੇ ਕਰ ਲਓ, ਜਾਂ ਤੁਸੀਂ ਕੜਾਹੀ ਤੇ ਆਪਣੀ ਡਿਊਟੀ ਲਾ ਲਓ, ਵੀ ਮੈਂ ਕੁਝ ਵੱਖਰਾ ਕਰਕੇ ਦਿਖਾਊਂਗਾ।
ਠੀਕ ਹੈ ਜੀ।
ਦਿਮਾਗ 'ਚ ਇਹ ਸੋਚ ਸੀਗੀ ਵੀ ਚਲੋ ਇੱਕ ਪ੍ਰੋਗਰਾਮ ਤੇ ਜਿਵੇਂ ਫਨ ਸ਼ਨ ਮੁੰਡੇ ਕਰਦੇ ਹੀ ਨੇ ਵੀ ਅਸੀਂ ਆਹ ਕਰਾਂਗੇ।
ਹਾਂਜੀ।
ਅਸੀਂ ਤਿੰਨ ਮੁੰਡੇ ਇਕੱਠੇ ਹੋਏ ਮੇਰੇ ਘਰ, ਅਸੀਂ ਆਂਢਣਾ ਗੁਆਂਢਣਾ ਤੋਂ ਨਵੇਂ ਸੂਟ ਸਾਟ ਲੈ ਕੇ ਐਵੇਂ ਪਹਿਲੀ ਵਾਰੀ ਸ਼ੇਪ ਕਰਾ ਕੇ ਫੇਅਰ ਐਂਡ ਲਵਲੀ the makeup ਕਰ ਲਿਆ ਜੀ, ਸੁਰਖੀ ਲਾ ਲਈ, ਹਨਾ।
ਠੀਕ ਹੈ ਜੀ।
ਤੇ ਹੁਣ ਤਾਂ ਇਹ ਲੱਗਦਾ ਕਿ ਅਸੀਂ ਬਹੁਤ ਇੰਪਰੂਵ ਕੀਤਾ ਮੇਕਅਪ ਦੇ ਐਕਸਪਰਟਸ ਨਾਲ, ਡਰੈਸਸ ਜੋ ਵੀ ਹੈਗਾ, ਪਰ ਉਦੋਂ ਕੀ ਸੀਗਾ, ਐਵੇਂ ਕਰਕੇ ਫਟਾਫਟ ਅਸੀਂ ਜਾ ਕੇ ਉਹਨਾਂ ਦੇ ਸ਼ਾਮ ਨੂੰ ਜਾਗੋ ਨਿਕਲਦੀ ਹੈ ਗਿੱਧੇ 'ਚ ਵੜ ਗਏ ਜਾ ਕੇ।
ਹਾਂਜੀ। ਠੀਕ ਹੈ ਜੀ।
ਅੱਜ ਤੋਂ ਛੱਬੀ ਸਾਲ ਪਹਿਲਾਂ।
ਅੱਛਾ, ਠੀਕ ਹੈ।
ਤੇ ਇੱਕ ਘੰਟਾ ਗਿੱਧਾ ਪਾਇਆ। ਦੂਸਰੇ ਦਿਨ ਸਾਰਿਆਂ ਨੇ ਮੈਨੂੰ ਸਵਾਲ ਕਰਨੇ ਸ਼ੁਰੂ ਕਰਤੇ ਵੀ ਸਾਡੇ ਵੀ ਪ੍ਰੋਗਰਾਮ ਕਰ ਦੋਗੇ ਤੁਸੀਂ, ਸਾਈ ਕਿੰਨੀ ਲੈਂਦੇ ਹੋ?
ਅੱਛਾ ਜੀ।
ਉਹਨਾਂ ਨੇ ਮੈਨੂੰ ਕਹਿਣਾ ਸਾਈ, ਮੈਨੂੰ ਨਾ ਸਾਈ ਤੋਂ ਚਿੜ ਹੋਣੀ, ਮੈਂ ਕਹਿਣਾ ਯਾਰ ਅਸੀਂ ਨਚਾਰ ਹਾਂ, ਤੁਸੀਂ ਸਾਨੂੰ ਸਾਈ ਨੂੰ ਕਹਿੰਦੇ ਹੋ, ਹਨਾ।
<laughs> ਬਿਲਕੁਲ।
ਅਸੀਂ ਸ਼ੌਕੀਆ ਹੀ ਕਰਦੇ ਹਾਂ। ਤੇ ਬਸ ਉਹ ਸ਼ੌਕੀਆ ਕਰਦੇ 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 ਇਹ ਸਮਝ ਲਓ ਕਿ ਗਿੱਧੇ ਨੇ ਮੈਨੂੰ ਚੁਣ ਲਿਆ।
ਚੁਣ ਲਿਆ।
ਚਲਦੇ ਚਲਦੇ ਦੋ ਹਜ਼ਾਰ ਚੌਦਾਂ ਚ ਮੈਂ ਆਪਣੀ ਇੱਕ ਵੀਡੀਓ Facebook ਤੇ ਪਾਤੀ ਦੋ ਮਿੰਟ ਦੀ,
ਮਤਲਬ ਮੇਕਅਪ ਕਰਕੇ ਤੁਸੀਂ।
ਪੂਰੀ ਪ੍ਰੋਪਰ, ਇੱਕ ਕਿਸੇ ਬੱਚੇ ਨੂੰ ਅਸੀਂ ਫੋਨ ਫੜਾਤਾ, ਉਹ ਮੇਰਾ ਖਿਆਲ ਡੇਢ ਜਾਂ ਦੋ ਮਿੰਟ ਦੀ ਵੀਡੀਓ ਸੀ, ਦਸੰਬਰ ਦੋ ਹਜ਼ਾਰ ਚੌਦਾਂ ਜਾਂ ਦੋ ਹਜ਼ਾਰ ਪੰਦਰਾਂ ਦੀ ਜਨਵਰੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕੋਈ ਦਸਵੀਂ ਚ ਪੜ੍ਹਦਾ ਬੱਚਾ ਅਸੀਂ ਪਰਫਾਰਮ ਕਰਦੇ ਹਾਂ, ਉਹਨੇ ਛੋਟੀ ਜਿਹੀ ਬਣਾਤੀ, ਪਈ ਰਹੀ ਤੇ Facebook ਤੇ ਪਾਤੀ।
ਹਾਂਜੀ।
ਬਸ ਉਹ ਦਿਨ ਗਿਆ ਤੇ ਆਹ ਦਿਨ ਆਇਆ, ਲੋਕਾਂ ਨੇ ਕਬੂਲ ਕਰ ਲਿਆ, ਇੰਨਾ ਸੋਹਣਾ ਕਬੂਲ ਕੀਤਾ।
ਬਿਲਕੁਲ।
ਜਦੋਂ ਕਬੂਲ ਹੋਇਆ ਫਿਰ ਮੈਨੂੰ ਇਹ ਲੱਗਿਆ ਕਿ ਹੁਣ ਮੇਰੀ ਜ਼ਿੰਮੇਵਾਰੀ ਹੈ ਸੋਹਣੇ ਤੋਂ ਸੋਹਣਾ ਕਰਦੇ ਜਾਈਏ, ਸੋਹਣੇ ਤੋਂ ਸੋਹਣਾ। ਬਾਕੀ ਦੂਜੀ ਗੱਲ ਨਾਲ ਨਾਲ ਇਹ ਹੈ ਕਿ ਮੈਂ ਰਿਸਰਚ ਬਹੁਤ ਕੀਤੀ ਹੈ, ਐਮਫਿਲ ਕੀਤੀ ਫੋਕਲੋਰ ਤੇ, ਪੀ ਐਚ ਡੀ ਦਾ ਵਰਕ ਮੈਂ ਕਰਤਾ ਬਹੁਤ ਚਿਰ ਪਹਿਲਾਂ ਲਿਆ ਸੀ, ਪਰ ਪੀ ਐਚ ਡੀ ਕਰ ਮੈਂ ਹੁਣ ਰਿਹਾ, ਬਸ ਹੁਣ ਸਬਮਿਟ ਕਰਾ ਦੇਣਾ ਥੀਸਿਸ।
ਕਿਆ ਬਾਤ, ਕਿਆ ਬਾਤ।
ਤੇ ਇਸ ਕਰਕੇ ਫਿਰ ਹੁਣ ਇਸ ਵਕਤ ਜਦੋਂ ਤੁਸੀਂ ਮੇਰੇ ਸਾਹਮਣੇ ਬੈਠੇ ਹੋ ਜਾਂ ਅਸੀਂ ਪਰਫਾਰਮ ਕਰਦੇ ਹਾਂ, ਹੁਣ ਇਹ ਲੱਗਦਾ ਕੀ ਕਵਾਂ, ਗਿੱਧਾ ਮੈਂ ਚੁਣਿਆ ਕਿ ਮੈਨੂੰ ਚੁਣਿਆ ਗਿੱਧੇ ਨੇ? ਪਰ ਮੇਰਾ ਕਨਕਲੂਜਨ ਇਹੀ ਹੁੰਦਾ ਕਿ ਗਿੱਧੇ ਨੇ ਮੈਨੂੰ ਚੁਣਿਆ, ਕਿਉਂਕਿ ਮੇਤੋਂ ਗਿੱਧੇ ਨੇ ਗਿੱਧਾ ਪਵਾ ਲਿਆ।
ਬਿਲਕੁਲ।
ਉਹ ਕਿਹਾ ਜਿਹਾ ਪਾਈਦਾ, ਕਿਹਾ ਜਿਹਾ ਪਾ ਰਹੇ ਆ, ਉਹ ਤਾਂ ਹੁਣ ਆਡੀਅੰਸ ਦੱਸਦੀ ਹੈ, ਹਨਾ।
ਬਿਲਕੁਲ। ਤੁਸੀਂ ਦੱਸਿਆ ਕਿ ਬਚਪਨ ਦੇ ਵਿੱਚ ਜਿੱਦਾਂ ਤੁਹਾਨੂੰ ਚੇਟਕ ਲੱਗੀ ਹੈ ਗਿੱਧੇ ਦੀ, ਗਿੱਧੇ ਦੀ ਅੱਡੀ ਵੱਲ ਨੂੰ ਤੁਸੀਂ ਹੋ ਤੁਰੇ ਹੋ, ਉਸ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਟਾਈਮ ਹੈ, ਭੰਗੜੇ ਦੀ ਥਾਪੀ ਨੇ ਵੀ ਤੁਹਾਨੂੰ ਮਤਲਬ ਕਿ ਪ੍ਰਭਾਵਿਤ ਕੀਤਾ ਹੋਊਗਾ ਕਿਤੇ ਨਾ ਕਿਤੇ।
ਜੀ ਜੀ ਬਿਲਕੁਲ ਜੀ। ਦੇਖੋ, ਜਿਹਦੇ ਅੰਦਰ ਰਾਗ ਤੇ ਰੋਗ ਨਾਲ ਹੁੰਦਾ। ਰੋਗ ਉਹ ਨਹੀਂ ਬਿਮਾਰੀ ਵਾਲਾ ਰੋਗ, ਰੋਗ ਕੀ ਹੁੰਦਾ ਜਿਹਨੂੰ ਆਮ ਤੌਰ ਤੇ ਕਹਿੰਦੇ ਵੀ ਤੈਨੂੰ ਵੱਖਰਾ ਹੀ ਰੋਗ ਲੱਗ ਗਿਆ, ਹਾਂ ਐਡਿਕਸ਼ਨ, ਕੀੜਾ, ਜਾਂ ਜਿਹਨੂੰ ਆਪਾਂ ਸੋਫਿਸਟੀਕੇਟਡ ਲੈਂਗੁਏਜ ਕਹਿੰਦੇ ਕਲਾ ਜਾਂ ਟੈਲੈਂਟ।
ਐਡਿਕਸ਼ਨ ਲੱਗ ਜਾਏ ਕਿਸੇ ਚੀਜ਼ ਦੀ। ਹਾਂਜੀ। ਹਾਂ ਬਿਲਕੁਲ।
ਜਦੋਂ ਕਾਲਜ ਪੜ੍ਹਦੇ ਸੀ ਭੰਗੜੇ ਵਾਲਿਆਂ ਦੇ ਟਰਾਇਲਸ ਹੋਣੇ, ਜੀ ਕਰਨਾ ਵੀ ਹਾਏ ਮੈਂ ਵੀ ਜਾਵਾਂ, ਪਰ ਉੱਥੇ ਉੱਚੇ ਲੰਬੇ ਸੋਹਣੇ, ਹਾਲਾਂਕਿ ਮੇਰਾ ਵੀ ਕੱਦ ਛੇ ਫੁੱਟ ਹੈ, ਪਰ ਮੈਨੂੰ ਇੱਕ ਇਨਫੀਰੀਅਰਿਟੀ ਕੰਪਲੈਕਸ ਸੀ ਕਿ ਯਾਰ ਮੈਂ ਤਕੜਾ ਜਿਹਾ ਨਹੀਂ ਹੈਗਾ, ਮੇਰੇ ਮੁੱਛਾਂ ਜਿਹੀਆਂ ਨਹੀਂ ਖੜੀਆਂ, ਮੁੰਡੇ ਹੈ ਨਾ, ਕਿਉਂਕਿ ਉਹਨਾਂ ਨੇ ਸਿਲੈਕਟ ਕਰਨੇ ਹੁੰਦੇ ਸੀਗੇ ਉੱਚੇ ਲੰਬੇ ਚੋਬਰ ਜਿਹਨੂੰ ਆਪਾਂ ਕਹਿੰਦੇ ਆ ਹਨਾ, ਦੂਰੋਂ ਖੜ ਕੇ ਦੇਖਣਾ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਕਿਸੇ ਚੀਜ਼ ਨੂੰ ਦੇਖ ਕੇ ਲਾਲਾਂ ਚੋਂਦੀਆਂ ਹਨਾ, ਯਾਰ ਉਹ ਨੱਚਦੇ ਨੇ, ਮਤਲਬ ਉੱਥੇ ਇਹੀ ਸੀ ਡਰ ਸੀ, ਆਪਣੇ ਆਪ ਨੂੰ ਪੇਸ਼ ਨਹੀਂ ਕੀਤਾ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ। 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 <laughs>
ਹੋ ਸਕਦਾ ਜੇ ਗਿੱਧੇ ਨੂੰ ਤਾਂ ਮੈਂ ਆਪ ਆਪਣੇ ਅੰਦਰੋਂ ਕੱਢ ਲਿਆ ਨਾ ਹੌਲੀ ਹੌਲੀ ਠੋਕਰਾਂ ਠੇਡੇ ਖਾ ਕੇ, ਹੋ ਸਕਦਾ ਜੇ ਕਿਸੇ ਕੋਚ ਦੀ ਨਜ਼ਰ 'ਚ ਮੈਂ ਭੰਗੜੇ 'ਚ ਚੜ੍ਹ ਜਾਂਦਾ ਤਾਂ ਹੋ ਸਕਦਾ ਭੰਗੜੇ ਦਾ ਐਕਸਪਰਟ ਹੋ ਸਕਦਾ ਸੀ ਹਨਾ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਤੇ ਪਰ ਇਹ ਸੀਗਾ ਕਿ ਗੂੰਜ ਅੰਦਰ ਰਾਗ ਦੀ ਪੈ ਰਹੀ ਸੀ, ਧਮਕ ਦੀ ਪੈ ਰਹੀ ਸੀ, ਧਮਕ ਨਾਲੇ ਭੰਗੜਾ ਪੈਣਾ, ਧਮਕ ਨਾਲੇ ਗਿੱਧਾ ਪੈਣਾ ਹਨਾ।
ਭੰਗੜਾ, ਗਿੱਧਾ ਪੈਣਾ, ਬਿਲਕੁਲ।
ਉਹ ਮੈਨੂੰ ਕਿਸੇ ਉਦਾਂ ਦੇ ਕੋਚ ਨੇ ਨਹੀਂ ਚੱਕਿਆ ਤੇ ਮੈਂ ਆਪਣਾ ਕੋਚ ਆਪੇ ਬਣ ਗਿਆ ਤੇ ਮੈਂ ਗਿੱਧਾ ਕੱਢ ਲਿਆ ਬਾਹਰ ਹਨਾ।
<laughs> ਕਿਆ ਬਾਤ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਜਿੱਦਾਂ ਤੁਸੀਂ ਹੁਣ ਅ, ਦੋ ਕਰੈਕਟਰ ਕਰਦੇ ਹੋ, ਅ, ਜੀ ਬੇਸਿਕਲੀ ਜਦੋਂ ਤੁਸੀਂ ਗਿੱਧਾ ਪਾਉਂਦੇ ਹੋ ਤਾਂ ਤੁਸੀਂ ਪ੍ਰੋਪਰ ਪਹਿਰਾਵਾ ਗਿੱਧੇ ਵਾਲਾ, ਤੇ ਆਮ ਜ਼ਿੰਦਗੀ ਦੇ ਵਿੱਚ ਤੁਸੀਂ ਉਹ ਬਾਡੀ ਲੈਂਗੁਏਜ ਤੁਸੀਂ ਕਿੱਦਾਂ ਉਹਨੂੰ ਹੈਂਡਲ ਕਰਦੇ ਹੋ ਦੋਵਾਂ ਮਤਲਬ ਕਰੈਕਟਰ ਜਿਹੜੇ ਕਰਦੇ ਹੋ ਤੁਸੀਂ?
ਜੀ ਜੀ ਦੇਖੋ ਜੀ, ਇਹ ਜ਼ਿੰਮੇਵਾਰੀਆਂ ਨੇ, ਜ਼ਿੰਮੇਵਾਰੀਆਂ ਸਾਨੂੰ ਸਾਡੀ ਸੁਸਾਇਟੀ, ਸਾਡਾ ਪਰਿਵਾਰ ਦਿੰਦਾ ਹੈ ਹਨਾ।
ਹਾਂਜੀ।
ਇੱਕ ਤਾਂ ਇਹ ਹੈ ਕਿ ਮੈਂ ਇੱਥੇ ਬੋਲਡਲੀ ਕਹਾਂ ਕਿ ਕੁੜੀਆਂ ਵਰਗੇ ਮੁੰਡੇ ਹੁੰਦੇ ਨੇ ਜਿਹੜੇ ਕਈ ਵਾਰੀ ਉਹ ਖਿੱਲਰ ਜਾਂਦੇ ਨੇ, you can ਅੰਡਰਸਟੈਂਡ that ਹਨਾ, ਕਿ ਉਹ ਖਿੱਲਰ ਜਾਂਦੇ ਨੇ, ਉਹਨਾਂ ਨੇ ਹਰ ਵਕਤ ਉਹੀ ਆਪਣਾ ਕਰੈਕਟਰ ਆਪਣੇ ਉੱਤੇ ਚੜ੍ਹਾ ਕੇ ਰੱਖਣਾ, ਜਿਹਨੂੰ ਆਮ ਤੌਰ ਤੇ ਮੇਰਾ ਵੱਡਾ ਭਾਈ ਕਹਿੰਦਾ ਵੀ ਤੇਰੇ ਲੱਛ ਪਰਾਂਦੇ ਉਹੀ ਰਹੇ ਹਨਾ, Punjabi ਦੀ ਬੜੀ ਟਿਪੀਕਲ ਟਰਮ ਹੈ ਲੱਛ ਪਰਾਂਦੇ ਹਨਾ।
ਹਾਂਜੀ। ਬਿਲਕੁਲ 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 ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਪਰ ਮੈਨੂੰ ਇਹ ਸੀਗਾ ਕਿ ਮੇਰੀ ਫੈਮਿਲੀ, ਮੇਰੇ ਫਾਦਰ ਸਾਹਿਬ ਉਸ ਟਾਈਮ ਪੜ੍ਹੇ ਲਿਖੇ, ਉਰਦੂ, ਫਾਰਸੀ, ਅੰਗਰੇਜ਼ੀ, ਛੋਟੇ ਹੁੰਦਿਆਂ ਉਹਨਾਂ ਨੇ ਮੈਨੂੰ, ਜਦੋਂ ਮੈਂ ਅੱਠਵੀਂ ਕਲਾਸ ਸੀਗਾ, ਉਹਨਾਂ ਨੇ ਮੈਨੂੰ ਪੂਰਾ ਸਿੱਖ ਹਿਸਟਰੀ ਦੀਆਂ ਕਿਤਾਬਾਂ ਲਿਆ ਕੇ ਢੇਰ ਲਾਤਾ, ਸਿੱਖ ਇਤਿਹਾਸ ਕਿਵੇਂ ਗਿਆ, ਗੁਰੂਆਂ ਦਾ ਸਾਰਾ ਹਨਾ।
ਠੀਕ ਹੈ ਜੀ।
ਫਿਰ ਮੈਨੂੰ ਸੂਫੀ ਫਕੀਰ ਬਹੁਤ, ਸੂਫੀ ਸੂਫੀਆਂ ਦੀ ਬਾਣੀ, ਬਾਬਾ ਫਰੀਦ ਦੀ, ਬਾਬਾ ਬੁੱਲੇ ਸ਼ਾਹ, ਸ਼ਾਹ ਹੁਸੈਨ, ਇਹਨਾਂ ਦੀ ਬਾਣੀ, ਮਤਲਬ ਉਹ ਜਦੋਂ ਤੁਸੀਂ ਤੁਹਾਡੇ ਅੰਦਰ ਗਰਦ ਹੈ ਟੈਲੈਂਟ, ਉਹਨੂੰ ਪੂੰਝਣਾ, ਸੰਵਾਰਨਾ, ਉਹਨੂੰ ਸ਼ਿੰਗਾਰਨਾ ਕਿਵੇਂ ਹੈ, ਉਹ ਜਦੋਂ ਕਿਤਾਬਾਂ ਪੜ੍ਹੀਆਂ ਇਹ ਲੱਗਿਆ ਵੀ ਰਾਗ ਤਾਂ ਇਹਨਾਂ ਦੇ ਵਿੱਚ ਵੀ ਉਹੀ ਹੈ ਜਿਹੜਾ ਮੇਰੇ ਅੰਦਰ ਵੱਜਦਾ।
ਹਾਂਜੀ। ਹਾਂਜੀ।
ਉਹ ਰਾਗ ਰੋਗ ਬਣ ਜਾਂਦਾ ਕਿ ਸੁਹਜ ਬਣ ਜਾਂਦਾ, ਇਹ ਤੁਹਾਡੀ ਚੁਆਇਸ ਹੁੰਦੀ ਹੈ ਹਨਾ।
ਠੀਕ ਹੈ ਜੀ। ਬਿਲਕੁਲ।
ਹੋ ਸਕਦਾ ਜੇ ਮੇਰੇ ਅੰਦਰੋਂ ਇਹ ਚੁਆਇਸ ਨਾ ਨਿਕਲਦੀ ਕਿ ਗਿੱਧਾ ਮੈਨੂੰ ਸ਼ਿੰਗਾਰਦਾ, ਹੋ ਸਕਦਾ ਮੈਂ ਵੀ ਉਸੇ ਤਰ੍ਹਾਂ ਜਿਵੇਂ ਆਮ ਤੌਰ ਤੇ ਤੁਸੀਂ ਦੇਖਦੇ ਹੋ ਹਨਾ, ਕੁੜੀਆਂ ਵਰਗੇ ਮੁੰਡੇ ਭਟਕ ਜਾਂਦੇ ਨੇ ਜਾਂ ਕਿਸੇ ਦੇ ਰਲ ਗਏ, ਟੋਲੀਆਂ 'ਚ ਰਲ ਗਏ, ਜਾਂ ਉਹ ਜਾ ਕੇ ਖੁਸਰਿਆਂ ਨਾਲ ਰਲ ਗਏ ਜਾਂ ਵਟਐਵਰ ਦੇਰ ਹਨਾ।
ਹਾਂਜੀ। ਹਾਂਜੀ। ਬਿਲਕੁਲ।
ਪਰ ਮੈਂ ਇੱਥੇ ਸਭ ਤੋਂ ਕਨਕਲੂਜਨ ਇਹੀ ਕੱਢੂੰਗਾ ਕਿ ਜਿਹਦੇ ਤੇ ਵਾਹਿਗੁਰੂ ਦੀ ਬਖਸ਼ਿਸ਼ ਹੋਵੇ, ਮੈਂ ਉਹਨੂੰ ਹਮੇਸ਼ਾ ਯਾਦ ਰੱਖਦਾ ਕਿ ਵਾਹਿਗੁਰੂ ਨੇ ਮੈਨੂੰ ਛੇੜ ਲਿਆ ਵੀ ਤੂੰ ਇੱਧਰ ਨੂੰ ਵੀ ਛੇੜ ਜਾ, ਇੱਧਰ ਨੂੰ ਵੀ ਛੇੜ ਜਾ।
ਹਾਂਜੀ।
ਫਿਰ ਮੇਰੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸਲ ਦੇ ਵਿੱਚ ਤਾਂ ਮੈਂ ਸੋਸ਼ਲ ਜੀਵ ਆ ਨਾ, ਸੋਸ਼ਲ ਐਨੀਮਲ ਆ, ਤੇ ਜੇ ਸੁਸਾਇਟੀ ਲਈ ਮੈਂ ਸੁਸਾਇਟੀ ਦੀ ਮੇਨ ਸਟਰੀਮ ਦੇ ਅਕੋਰਡਿੰਗ ਸਹੀ ਕਰਦਾ ਜਾ ਰਿਹਾ, ਕ੍ਰੀਏਟਿਵ ਕਰਦਾ ਜਾ ਰਿਹਾ, ਫਿਰ ਮੈਂ ਠੀਕ ਹੈ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਠੀਕ।
ਜੇ ਹੁਣ ਮੈਂ ਹੀ ਤੁਹਾਡੇ ਕੋਲ ਬੈਠਾ ਤੁਹਾਨੂੰ ਇਨਵੋਲਵ ਕਰਾਂ ਕਿਸੇ ਉਹਦੇ 'ਚ ਇਦਾਂ ਦੀਆਂ ਮਿਸਯੂਜ਼ ਕਰਦਾ ਹਨਾ, ਤੇ ਫਿਰ ਸੁਸਾਇਟੀ ਮੈਨੂੰ ਉਹ ਨਹੀਂ ਕਰੂਗੀ।
ਬਿਲਕੁਲ।
ਤੇ ਜਿਹੜਾ ਇਹ ਗਿੱਧਾ ਹੈ, ਗਿੱਧਾ ਸਾਡਾ ਹੀ ਫੋਕਲੋਰ ਸੀ, ਸਾਡੀਆਂ ਬੀਬੀਆਂ ਦਾ ਹਨਾ, ਉਹਨੂੰ ਮੈਂ ਚੱਕਿਆ, ਉਹਨੂੰ ਸ਼ਿੰਗਾਰਿਆ, ਉਹਨੂੰ ਪਹਿਨਿਆ ਤੇ ਲੋਕਾਂ ਨੇ ਕਬੂਲ ਕਰ ਲਿਆ।
ਹਾਂਜੀ। ਕਬੂਲ ਕਰ ਲਿਆ।
ਤੇ ਫਿਰ ਮੇਰੇ ਦੋ ਹਰੇਕ ਬੰਦੇ ਦੇ ਵਰਜ਼ਨ ਨੇ, ਹੁਣ ਵਾਲਾ ਵਰਜ਼ਨ ਵੱਖਰਾ ਹੈ ਤੇ ਉਹ ਗਿੱਧੇ ਦੀ ਸਟੇਜ ਤੇ ਬੀਬੀਆਂ ਨੇ ਦੇਖਿਆ ਜਾਂ ਤੁਸੀਂ ਦੇਖਦੇ ਹੋ, ਵਰਜਨ ਵੱਖਰਾ ਹੁੰਦਾ।
ਹਾਂਜੀ। ਹਾਂਜੀ। ਬਿਲਕੁਲ। ਉਹ ਵੱਖਰਾ, ਹਾਂਜੀ, ਵੱਖਰਾ।
ਉੱਥੇ ਤੁਸੀਂ ਇਹ ਸਮਝ ਲਓ ਕਿ ਉਹ ਪੂਰੀ ਸਵਾਣੀ ਮਰੈਲਣ ਔਰਤ ਜਿਹਦਾ ਰੋਬ ਵੀ ਹੈ, ਜੁੱਸਾ ਵੀ ਹੈ, ਸਿਰ ਤੇ ਸੱਗੀ ਫੁੱਲ ਹੈ, ਘੁੰਡ ਵੀ ਕੱਢਿਆ ਹੋਇਆ ਪੂਰਾ ਹਨਾ।
ਬਿਲਕੁਲ।
ਤੇ ਦੂਜੀ ਗੱਲ ਇੱਕ ਹੋਰ ਹੈ ਕਿ ਆਮ ਤੌਰ ਤੇ ਜਿਹੜੇ ਮੁੰਡੇ ਕੁੜੀਆਂ ਵਰਗੇ ਹੁੰਦੇ ਨੇ, ਉਹਨਾਂ ਦਾ ਇੱਛਾ ਪਤਾ ਕੀ ਹੁੰਦੀ ਹੈ ਵੀ ਮਾਡਰਨ ਸਟਾਈਲ, ਜਿਵੇਂ ਸਾਡੀ ਫਿਲਮ ਇੰਡਸਟਰੀ 'ਚ ਹੀਰੋਇਨਾਂ ਕੱਪੜੇ ਪਾਉਂਦੀਆਂ ਜਿੱਦਾਂ ਦੇ ਉਹਨਾਂ ਦੇ ਹੁੰਦੇ ਨੇ, ਹੁਣ ਮੈਂ ਦੱਸੂਗਾ ਨਹੀਂ, ਤੁਸੀਂ ਸਮਝ ਸਕਦੇ ਹੋ ਨਾ, ਉਸ ਕੈਟਾਗਰੀ 'ਚ ਉਹ ਬਣਨਾ ਚਾਹੁੰਦੇ ਨੇ ਕੁੜੀਆਂ।
ਹਾਂਜੀ। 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 ਬਿਲਕੁਲ ਬਿਲਕੁਲ। ਹਾਂਜੀ, ਉਸ ਕੈਟਾਗਰੀ ਚਲੇ ਜਾਂਦੇ ਨੇ। ਹਾਂਜੀ। ਹਾਂਜੀ।
ਮੈਂ ਆਪਣੇ ਆਰਟਿਸਟਾਂ ਨੂੰ ਇਹ ਕਹਿਣਾ ਹੁੰਦਾ ਵੀ ਆਪਾਂ ਕੁੜੀਆਂ ਨਹੀਂ, ਬੇਸਿਕਲੀ ਆਪਾਂ ਮੁੰਡੇ ਆ, ਅਸੀਂ ਕੁੜੀਆਂ ਦੀ ਕਲਾਕਾਰੀ ਦੇ ਕਲਾਕਾਰ ਆ, ਆਪਾਂ ਉਹਨਾਂ ਦਾ ਐਕਟ ਪਲੇ ਕਰਦੇ ਆ।
ਕਲਾਕਾਰ। ਬਿਲਕੁਲ।
ਹੁਣ ਜਿਵੇਂ ਭਾਜੀ ਬੈਠੇ ਸੀਗੇ ਇੱਥੇ, ਉਹ ਕਹਿੰਦੇ ਤੁਸੀਂ ਮੇਰੇ ਵੀ ਕੱਪੜੇ ਪਵਾ ਦਿਓ ਹਨਾ, ਮੈਂ ਤੁਹਾਡੇ ਵਿੱਚ ਬੀਬੋ ਭੂਆ ਦਾ ਰੋਲ ਜਾਂ ਕਿਸੇ ਦਾ ਵੀ ਰੋਲ, ਉਹ ਰੋਲਸ ਨੇ, ਤੁਹਾਡੇ ਕਰੈਕਟਰਸ ਨੇ।
ਹਾਂ ਹਾਂਜੀ। ਹਾਂਜੀ। ਹਾਂ ਹਾਂਜੀ। ਰੋਲਸ ਨੇ।
ਇਸ ਕਰਕੇ ਮੈਨੂੰ ਉਹ ਖਾਨਿਆਂ ਦੇ ਵਿੱਚ ਰੱਖਣਾ ਪਿਆ। ਆਮ ਸੋਸ਼ਲ ਲਾਈਫ ਮੇਰੀ ਕੀ ਹੈ, ਕਿਉਂਕਿ ਮੈਂ ਗਵਰਨਮੈਂਟ ਸਰਵਿਸ 'ਚ ਵੀ ਹਾਂ, ਜੇ ਹੁਣ ਉੱਥੇ ਜਾ ਕੇ ਵੀ ਗੱਲ ਕਰੂੰਗਾ, ਹਾਂ ਸਰ ਕਿਆ ਕਰਨਾ ਹੈ ਨਾ, ਤਾਂ that's wrong ਹੈ ਨਾ।
ਹਾਂਜੀ। ਠੀਕ ਹੈ ਜੀ।
ਉੱਥੇ ਜਾ ਕੇ ਤਾਂ ਮੈਨੂੰ ਐਜ਼ ਜ਼ੋਰਾਵਰ ਸਿੰਘ ਗੱਲ ਕਰਨੀ ਪੈਣੀ ਹੈ।
ਬਿਲਕੁਲ।
ਜਦੋਂ ਅਸੀਂ ਗਿੱਧੇ ਦੇ ਪਿੜ 'ਚ ਹਾਂ, ਫਿਰ ਜਿਵੇਂ ਟਿਪੀਕਲ ਜਨਾਨੀ ਹੁੰਦੀ ਹੈ ਜਿਹੜੀ ਹੈ ਨਾ, ਜਿਹੜੀ ਆਪਣੇ ਜੇਠ ਨਾਲ ਵੀ ਆਡਾ ਲੈ ਲੈਂਦੀ ਹੈ, ਦੇਰ ਨਾਲ ਮੁਹੱਬਤ ਕਰਦੀ ਹੈ, ਭਾਈਆਂ ਦੀ ਰੱਖੜੀ ਹੁੰਦੀ ਹੈ, ਪਿਓ ਦੀ ਪੱਗ ਹੁੰਦੀ ਹੈ, ਮਾਂ ਦੀ ਇੱਜ਼ਤ ਹੈ, ਵਿਹੜੇ ਦੀ ਰੌਣਕ ਹੁੰਦੀ ਹੈ, ਗਿੱਧੇ ਦੀ ਰੌਣਕ ਹੁੰਦੀ ਹੈ।
ਜਨਾਨੀ ਵਾਂਗੂ, ਬਿਲਕੁਲ। ਵੈਰੀ ਹਾਂਜੀ, ਬਿਲਕੁਲ। ਓਕੇ, ਤੁਸੀਂ ਜਿਹੜੀ ਤੁਹਾਡੀ ਹੁਣ ਟੀਮ ਬਣੀ ਹੋਈ ਹੈ, ਤੁਸੀਂ ਹਰ ਮਤਲਬ ਕਿ ਉਹਦੇ ਵਿੱਚ ਉਹਨੂੰ ਲੈਵਲ ਅਪ ਕਰਦੇ ਜਾਂਦੇ ਹੋ, ਉਹ ਤੁਸੀਂ ਮਤਲਬ ਕਿ ਉਹ ਮੈਨੀਫੈਸਟ ਕਰ ਲਿਆ ਸੀ ਪਹਿਲਾਂ ਜਾਂ ਫਲੋ ਦੇ ਨਾਲ ਤੁਰਦਾ ਜਾ ਰਿਹਾ ਨਾਲ ਨਾਲ?
ਜੀ ਨਹੀਂ, ਇਹ ਫਲੋ ਨਾਲ ਤੁਰਦਾ ਹੈ ਸਾਰਾ ਕੁਝ, ਕਿਉਂਕਿ ਦੇਖੋ ਮੈਨੂੰ ਸ਼ਾਇਦ ਤੁਸੀਂ ਵੀ ਸਵਾਲ ਕਰੋ, ਮੋਸਟਲੀ ਮੋਸਟਲੀ ਕਈ ਲੋਕ ਸਵਾਲ ਕਰਦੇ ਨੇ ਕਿ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਸੀਂ noor zora ਹੈ।
ਠੀਕ ਹੈ ਜੀ। ਹਾਂਜੀ।
ਕਈ ਵਾਰੀ ਪਤਾ ਨਹੀਂ ਹੁੰਦਾ ਕਿਸੇ ਨੂੰ ਵੀ, ਕਿਸੇ ਸਿੰਗਰ ਨੂੰ, ਬੜੇ ਬੜੇ ਮਸ਼ਹੂਰ ਸਿੰਗਰ ਹੋ ਗਏ, ਹੋ ਹੋ ਕੇ ਚਲੇ ਵੀ ਗਏ, ਉਹ ਗੱਲਾਂ ਤਾਂ ਬਣ ਜਾਂਦੀਆਂ ਵੀ ਮੈਨੂੰ ਐਂ ਸੀਗਾ ਐਂ ਸੀਗਾ, ਪਰ ਤੁਹਾਨੂੰ ਪਤਾ ਨਹੀਂ ਲੱਗਦਾ।
ਠੀਕ ਹੈ ਜੀ।
ਇਹ ਜ਼ਰੂਰ ਹੈ ਕਿ ਜਦੋਂ ਦੋ ਹਜ਼ਾਰ ਚੌਦਾਂ ਤੋਂ ਮੇਰੀ ਵੀਡੀਓ ਵਾਇਰਲ ਹੋਈ, ਮੈਨੂੰ ਇਹ ਲੱਗਿਆ ਕਿ ਹੁਣ ਮੇਰੀ ਜ਼ਿੰਮੇਵਾਰੀ ਹੈ, ਹੈਨਾ।
ਜ਼ਿੰਮੇਵਾਰੀ ਹੈ।
ਜਦੋਂ ਤੁਸੀਂ ਜ਼ਿੰਮੇਵਾਰੀ ਲੈ ਲੈਂਦੇ ਹੋ, ਫਿਰ ਤੁਹਾਡਾ ਫਲੋ ਦੇ ਵਿੱਚ ਆਪਣੇ ਆਪ ਵਧੀਆ ਹੁੰਦਾ ਜਾਂਦਾ ਹੈ, ਐਡ ਔਨ ਹੁੰਦਾ। ਜਿਹੜਾ ਫੋਕਟ ਹੁੰਦਾ, ਉਹਨੂੰ ਤੁਸੀਂ ਸ਼ੰਟ ਆਊਟ ਵੀ ਕਰਦੇ ਜਾਂਦੇ ਹੋ। ਹੁਣ ਮੇਰੀ ਟੀਮ ਦੇ ਵਿੱਚ ਮੁੰਡੇ ਇਹੋ ਜਿਹੇ ਵੀ ਆਉਂਦੇ ਨੇ, ਤਿੰਨ ਚਾਰ ਕੈਟਾਗਰੀਜ਼ ਦੇ ਮੁੰਡੇ ਆਉਂਦੇ ਨੇ।
ਹਾਂਜੀ,
ਇੱਕ ਤਾਂ ਉਹ ਮੁੰਡੇ ਆਉਂਦੇ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਕੁੜੀ ਬਣਨਾ ਲਾਈਕ ਕਰਦੇ ਹਾਂ, ਉਹਨਾਂ ਦਾ ਗਿੱਧੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ।
ਕੁੜੀ ਬਣਨਾ,
ਉਹਨਾਂ ਨੇ ਚਾਰ ਸਾਲ ਸਿਖਾ ਲਓ, ਉਹਨਾਂ ਨੇ ਗਿੱਧੇ ਦੀ ਸਿੱਧੀ ਤਾੜੀ ਨਹੀਂ ਮਾਰਨੀ, ਹੈਨਾ।
ਠੀਕ ਹੈ ਜੀ।
ਇੱਕ ਉਹ ਆਉਂਦੇ ਨੇ ਜਿਨ੍ਹਾਂ ਨੂੰ ਇਹ ਹੈ ਵੀ ਜੋਰੇ ਵਰਗੇ ਕੱਪੜੇ ਪਾਵਾਂਗੇ, ਕੁੜੀਆਂ ਵਾਲੇ ਸੂਟ ਪਾਵਾਂਗੇ, ਪੈਸੇ ਹੈਨਾ ਬਣਨਗੇ।
ਪੈਸੇ,
ਦੋ ਤਰ੍ਹਾਂ ਦੇ। ਤੀਜੇ ਉਹ ਆਉਂਦੇ ਨੇ ਕਿ ਸਾਨੂੰ ਗਿੱਧੇ ਨਾਲ ਪਿਆਰ ਹੈ, ਤੇ ਖੜਦੇ ਮੇਰੇ ਨਾਲ ਉਹ ਨੇ ਜਿਨ੍ਹਾਂ ਨੂੰ ਗਿੱਧੇ ਨਾਲ ਪਿਆਰ ਹੈ।
ਹਾਂਜੀ, ਗਿੱਧੇ ਕਲਾਕਾਰ ਨੇ ਜਿਹੜੇ।
ਹਾਂ, ਕਿਉਂਕਿ ਅਸਲੀ ਬੇਸਿਕਲੀ ਮੈਨੂੰ ਤਾਂ ਗਿੱਧਾ ਚਾਹੀਦਾ, ਮੈਨੂੰ ਉਹ ਤਾਂ ਚਾਹੀਦੇ ਨਹੀਂ।
ਹਾਂਜੀ,
ਹੁਣ ਉਹਨਾਂ ਨੇ ਕੁੜੀਆਂ ਵਾਂਗੂ ਹਾਰ ਸ਼ਿੰਗਾਰ ਕਰਕੇ ਫੋਟੋਆਂ ਖਿੱਚਣੀਆਂ, Facebook ਤੇ ਸੋਸ਼ਲ ਮੀਡੀਆ ਤੇ ਪਾਉਣੀਆਂ, and then after that you can understand, ਹਨਾ।
ਬਿਲਕੁਲ
ਤੇ ਪੈਸੇ ਵਾਲਿਆਂ ਨੇ ਪੈਸੇ ਲੈ ਜਾਣੇ ਨੇ, ਸਿੱਖਣਾ ਨਹੀਂ। ਮੇਰੇ ਕੋਲ ਕਈ ਇਹੋ ਜਿਹੇ ਵੀ ਆਰਟਿਸਟ ਪੰਜ ਪੰਜ ਸਾਲ ਕੰਮ ਕਰਕੇ ਗਏ ਨੇ ਵੀ ਜਿਨ੍ਹਾਂ ਨੂੰ ਜਿਹੜੀਆਂ ਬੋਲੀਆਂ ਅਸੀਂ ਰੂਟੀਨ 'ਚ ਪਾਉਂਦੇ ਆ, ਉਹ ਵੀ ਨਹੀਂ ਉਹਨਾਂ ਨੂੰ ਆਉਂਦੀਆਂ ਹੁੰਦੀਆਂ, ਤੇ ਫਿਰ ਮੈਂ ਉਹਨਾਂ ਨੂੰ ਸ਼ੰਟ ਆਊਟ ਕਰੀ ਜਾਂਦਾ। ਉਹਨਾਂ ਨੇ ਆਪਣੇ ਆਪਣੇ ਗਰੁੱਪ ਵੀ ਬਣਾ ਲਏ ਨੇ, ਹਨਾ, ਬਹੁਤ ਸਾਰੇ।
ਬਿਲਕੁਲ,
ਪਰ ਇਹੀ ਹੈ ਕਿ ਫਲੋ ਦੇ ਵਿੱਚ ਜਦੋਂ ਜ਼ਿੰਮੇਵਾਰੀ ਨਾਲ ਤੁਸੀਂ ਚੱਲਦੇ ਹੋ, ਫਿਰ ਤੁਸੀਂ ਛਾਂਟੀ ਕਰਦੇ ਹੋ ਕਿ ਕਿਹੜਾ ਬੰਦਾ ਜਿਹੜੀ ਚੀਜ਼ ਨੂੰ ਮੈਂ ਲੈ ਕੇ ਚੱਲਿਆ, ਗਿੱਧੇ ਦੀ ਜ਼ਿੰਮੇਵਾਰੀ ਨੂੰ ਵੀ ਉਹ ਉਹ ਨਿਭਾਊਗਾ।
ਹਾਂਜੀ, ਬਿਲਕੁਲ,
ਜੇ ਹੁਣ ਕਈ ਵਾਰੀ ਮੈਂ ਸਟੇਜ ਦੇ ਉੱਤੇ ਥੱਕ ਜਾਂਦਾ, ਕੱਲ੍ਹ ਕੀ ਹੋਇਆ, ਅਨਲੱਕੀਲੀ ਚੱਲਦੇ ਚੱਲਦੇ ਕੁਛ ਮੇਰੇ ਗਲ 'ਚ ਕਿਣਕਾ ਹੋ ਗਿਆ, ਫਿਰ ਮੇਰੇ ਇਸ਼ਾਰੇ ਤੇ ਚੱਲਦੇ ਨੇ।
ਠੀਕ ਹੈ ਜੀ,
ਜਦੋਂ ਇਸ਼ਾਰਾ ਹੋ ਗਿਆ, ਮੈਂ ਕੋਈ ਹੁੰਗਰ ਜੀ ਮਾਰਤੀ, ਉਹਨਾਂ ਨੇ ਬੋਲੀਆਂ ਸਾਂਭ ਲੈਣੀਆਂ ਜਦੇ। ਉਹ ਤਾਂ ਹੀ ਹੋਊਗਾ ਜੇ ਤੁਸੀਂ ਉਹਨਾਂ ਨੂੰ ਮਤਲਬ ਕੀਤਾ, ਸੈੱਟ ਕੀਤਾ।
ਬਿਲਕੁਲ ਬਿਲਕੁਲ ਸੈੱਟ ਕੀਤਾ ਹੋਇਆ ਤੁਸੀਂ। ਅਸੀਂ ਜਿੱਦਾਂ ਪਹਿਲੀ ਵਾਰੀ ਦੇਖਿਆ ਕਿ ਮੇਰੀ ਨੌਲੇਜ ਦੇ ਗਿੱਧੇ ਦੇ ਵਿੱਚ ਸਰੰਗੀ ਵੱਜਦੀ, I think ਮੈਂ ਪਹਿਲੀ ਵਾਰੀ ਦੇਖੀ ਹੈ।
ਹਾਂਜੀ,
ਉਹ ਚੀਜ਼ਾਂ ਤੁਸੀਂ ਆਈਡੀਆ ਤੁਸੀਂ ਕਿੱਥੋਂ, ਕਿਉਂਕਿ ਐਕਸੈਪਟੇਬਲ ਵੀ ਨੇ ਉਹ ਚੀਜ਼ਾਂ, ਹਨਾ?
ਹਾਂ, ਉਹ ਉਹ ਆਈਡੀਆ ਇਹ ਹੈ ਬਾਈ ਜੀ, ਦੇਖੋ ਜਿਵੇਂ ਮੈਂ ਇੱਥੇ ਥੋੜਾ ਜਿਹਾ ਮੈਂ ਆਪਣੀ punjabi ਸੁਸਾਇਟੀ ਨੂੰ ਜਾਂ ਟੈਲੈਂਟ ਬਹੁਤ ਹੈ, ਸੋਹਣੇ ਸਰੰਗੀਆਂ ਵਜਾਉਣ ਵਾਲੇ, ਸੋਹਣੇ ਢੱਡਾਂ ਬੁਗਤੂ ਵਜਾਉਣ ਵਾਲੇ ਫੋਕ ਇੰਸਟਰੂਮੈਂਟਸ ਨੇ।
ਹਾਂਜੀ ਹਾਂਜੀ
ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਵਾਹਿਗੁਰੂ ਨੇ ਨਾਂ ਦਿੱਤਾ ਹੈ।
ਹਾਂਜੀ,
ਕਈ ਵਾਰੀ ਅਸੀਂ ਇਹ ਕਰਦੇ ਹਾਂ ਕਿ ਹੁਣ ਸਰੰਗੀਆਂ ਵਜਾਉਣ ਵਾਲੇ ਮੁੰਡੇ ਜਾਂ ਤਾਂ ਜਾਂ ਤਾਂ ਫਿਰ ਉਹ ਉਹ ਹੋ ਜਾਂਦੇ ਨੇ ਧਾਰਮਿਕ ਧਾਰਮਿਕ ਸਟੇਜ ਤੇ, ਪਰ ਉਹ ਕਈ ਮੁੰਡੇ ਇਦਾਂ ਦੇ ਜਿਹੜੇ ਜਿਵੇਂ ਹੁਣ ਮੈਂ ਦੇਖਿਆ ਵੀ ਉਹ ਕਾਲਜਾਂ ਦੇ ਯੂਥ ਫੈਸਟੀਵਲਸ ਤਾਂ ਢੱਡ ਸਰੰਗੀ ਵਜਾ ਕੇ ਪ੍ਰਾਈਜ਼ ਤਾਂ ਲੈ ਲੈਂਦੇ ਨੇ, ਆਫਟਰ that ਉਹਨਾਂ ਨੂੰ ਕੌਣ ਸਾਂਭਦਾ, ਉਹਨਾਂ ਨੇ ਅਰਨਿੰਗ ਵੀ ਕਰਨੀ ਹੈ।
ਧਾਰਮਿਕ, ਬਿਲਕੁਲ, ਹਾਂਜੀ ਹਾਂਜੀ, ਉਹ ਅੱਗੇ ਕੁਝ ਨਹੀਂ ਹੈਗਾ। ਹਾਂ, ਬਿਲਕੁਲ,
ਤਾਂ ਮੇਰੇ ਮਨ ਦੇ ਵਿੱਚ ਇਹ ਹੁੰਦਾ, ਕਈ ਵਾਰੀ ਇਹ ਬਗਾਵਤ ਵੀ ਹੁੰਦੀ ਹੈ ਵੀ ਗਿੱਧੇ ਨਾਲ, ਕਈ ਮੈਨੂੰ ਗਾਲਾਂ ਵੀ ਕੱਢਦੇ ਨੇ ਵੀ ਯਾਰ ਗਿੱਧੇ ਨਾਲ ਸਰੰਗੀ ਤਾਂ ਵੱਜਦੀ ਨਹੀਂ, ਪਰ ਮੈਂ ਕਹਿਣਾ ਹੁੰਦਾ ਵੀ ਮੈਨੂੰ ਪਤਾ ਗਿੱਧੇ ਨਾਲ ਨਹੀਂ ਸਰੰਗੀ ਵੱਜਦੀ, ਪਰ ਤੁਸੀਂ ਜੇ ਕੋਈ ਸਾਜ਼ ਵਜਾ ਕੇ ਫੋਕ ਇੰਸਟਰੂਮੈਂਟ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦੇ ਹੋ, ਕਿਸੇ ਕਿਸੇ ਨੂੰ ਨਾਮ ਬਣਦਾ ਕਿਸੇ ਦਾ, ਕਿਸੇ ਨੂੰ ਰੋਟੀ ਰੋਜ਼ੀ ਮਿਲਦੀ ਆ, ਤਾਂ ਕੀ ਹਰਜ਼ ਹੈ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। I think ਜਿੱਦਾਂ ਭੰਗੜੇ ਦੇ ਵਿੱਚ ਪਹਿਲਾਂ ਤੂੰਬੀ ਵੱਜਦੀ ਨਹੀਂ ਸੀ, ਜਦੋਂ ਇੱਕਦਮ ਵੱਜਣ ਲੱਗੀ ਤਾਂ ਕਈਆਂ ਨੇ ਸਵਾਲ ਵੀ ਚੁੱਕੇ ਨੇ ਕਿ ਤੂੰਬੀ, ਪਰ ਉਹ ਹੁਣ ਉਹ ਸਾਰਾ ਕਬੂਲ ਕਰ ਲਿਆ ਗਿਆ।
ਹੂੰ ਹਾਂ ਹਾਂ ਕਬੂਲ, ਕਿਉਂਕਿ ਹੋਣਾ ਚਾਹੀਦਾ। ਦੇਖੋ ਸਾਡਾ ਕਲਚਰ ਵੀ ਹੈ। ਹੁਣ ਜਿਵੇਂ ਬੋਲੀਆਂ ਨੇ, ਪਹਿਲਾਂ ਸਿੱਠਣੀ ਦਿੰਦੀਆਂ ਤੇ ਹੱਥ 'ਚ ਰੁਮਾਲ ਰੱਖਦੀ ਮਾਰੀ ਸ਼ੌਂਕ ਦੀ, ਜੇ ਤੁਸੀਂ ਹੁਣ ਕਹੋਗੇ ਮਾਰੀ ਸ਼ੌਂਕ ਦੀ ਹੱਥ 'ਚ ਮੋਬਾਈਲ ਰੱਖਦੀ ਤਾਂ ਰੱਖਦੀ ਹੀ ਹੈ ਮੋਬਾਈਲ।
ਬਿਲਕੁਲ
After fifty years, after hundred years ਇਹੀ ਆਡੀਆਂ, ਇਹੀ ਮੋਬਾਈਲ, ਇਹੀ ਸਾਰਾ ਕੁਝ ਸਾਡਾ ਫੋਕਲੋਰ ਬਣ ਜਾਣਾ ਕਿ ਨਹੀਂ ਬਣਨਾ?
ਬਿਲਕੁਲ।
ਕਿਉਂਕਿ ਹਰ ਚੀਜ਼ ਪਰਿਵਰਤਨ ਹੈ। ਜੇ ਅਸੀਂ ਪਰਿਵਰਤਨ 'ਚ ਤੁਸੀਂ ਇੰਡੀਆ ਰਹੇ, ਇੰਡੀਆ ਤੋਂ ਤੁਸੀਂ ਇੱਥੇ ਆਏ, ਤੁਸੀਂ ਖੁਦ ਤੁਸੀਂ ਕਹਿੰਦੇ ਹੋ ਢੋਲ ਪਲੇ ਕਰਦੇ ਹੋ, ਇੱਥੇ ਤੁਸੀਂ ਆਪਣੇ ਦਿਮਾਗ ਨਾਲ ਕਾਢਾਂ ਕੱਢ ਕੇ ਕੁਝ ਥੋੜਾ ਥੋੜਾ ਐਡ ਔਨ ਕਰਦੇ ਜਾਂਦੇ ਹੋ ਸੋਹਣਾ ਬਣਾਉਣ ਲਈ, ਹਨਾ?
ਹਾਂਜੀ। ਹਾਂਜੀ। ਬਿਲਕੁਲ। ਬਣਾਉਣ ਲਈ। ਬਿਲਕੁਲ।
ਤੇ ਉਹ ਜ਼ਰੂਰੀ ਵੀ ਹੈ।
ਜ਼ਰੂਰੀ ਹੈ।
ਇੱਥੇ ਦੇ ਮਾਹੌਲ ਨਾਲ ਤੁਸੀਂ ਬੱਚਿਆਂ ਨੂੰ ਓਕਣ ਸਿਖਾਓਗੇ।
ਹਾਂਜੀ।
ਜੇ ਹੁਣ ਮੈਂ ਕਹਾਂ ਕਿ ਅੰਗਰੇਜ਼ੀ ਬੋਲਣ ਵਾਲੇ ਬੱਚੇ ਜਮਾਂ ਟਿਪੀਕਲ ਕਰ ਲੈਣ ਤਾਂ ਦੇ ਕਾਂਟ do that. ਹਾਂ, nearer to folklore, nearer to typicality ਅਸੀਂ ਉਹਨੂੰ ਲਿਜਾ ਸਕਦੇ ਹਾਂ, ਉਹ ਸਾਡਾ ਫਰਜ਼ ਬਣਦਾ।
ਉਹ ਪੋਸੀਬਲ ਨਹੀਂ ਲਿਜਾ ਸਕਦੇ। ਬਿਲਕੁਲ।
ਇਸ ਕਰਕੇ ਐਡ ਔਨ ਐਡ ਔਨ ਕੁਛ ਨਾ ਕੁਛ ਹੁੰਦਾ ਰਹੇ।
ਪਰ ਇਹ ਹੈ ਕਿ ਸ਼ਰਤ ਇਹ ਹੈ ਕਿ ਸੋਹਣਾ ਲੱਗੇ ਤੇ ਉਹ ਉਹਦੀ ਲਿਮਟ ਤੋਂ ਬਾਹਰ ਨਾ, ਹਾਂ, ਸੋਹਣਾ ਲੱਗੇ।
ਹਾਂ, ਸੋਹਣਾ, ਹਾਂ ਸੋਹਣਾ ਲੱਗੇ, ਬਸ ਇਹੀ ਹੈ।
ਬਿਲਕੁਲ। ਤੇ ਜਿੱਦਾਂ ਤੁਸੀਂ ਸਾਨੂੰ ਪਤਾ ਕਿ ਤੁਸੀਂ ਗਿੱਧੇ ਦੇ ਕੋਚ ਵੀ ਕੀਤੇ ਨੇ ਕਾਲਜ ਯੂਨੀਵਰਸਿਟੀ ਦੇ ਵਿੱਚ।
ਜੀ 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 ਬਹੁਤ ਸਾਰੇ।
ਬਿਲਕੁਲ, ਹਾਂਜੀ। ਤੇ ਉਹ ਹੁਣ ਕੰਟੀਨਿਊ ਨਾਲ ਨਾਲ ਚੱਲ ਰਿਹਾ ਜਾਂ ਤੁਸੀਂ ਟੋਟਲੀ ਪ੍ਰੋਫੈਸ਼ਨਲੀ ਇੱਧਰ ਆ ਗਏ ਹੋ?
ਦੇਖੋ, ਚੱਲਦਾ ਵੀ ਰਿਹਾ, ਚੱਲ ਵੀ ਰਿਹਾ, ਪਰ ਜਿਵੇਂ ਕਹਿੰਦੇ ਨੇ ਵੀ ਸਾਧ ਤਾਂ ਭੂਰਾ ਛੱਡਣ ਨੂੰ ਫਿਰਦਾ, ਭੂਰਾ ਹੀ ਨਹੀਂ ਸਾਧ ਨੂੰ ਛੱਡਦਾ, ਹਨਾ?
ਪੂਰਾ ਨਹੀਂ ਛੱਡ।
ਕਿਉਂਕਿ ਕਾਲਜਾਂ ਵਾਲੇ ਰੌਲਾ ਪਾਉਂਦੇ ਨੇ। ਮੇਰੇ ਕੋਲ ਲੋਕਡਾਊਨ ਤੋਂ ਪਹਿਲਾਂ ਬਾਰਾਂ ਤੋਂ ਪੰਦਰਾਂ ਕਾਲਜ ਹੁੰਦੇ ਤੇ ਇੱਕ ਟਾਈਮ ਯੂਥ ਫੈਸਟੀਵਲ ਤੇ ਸਵੇਰੇ ਚਾਰ ਵਜੇ ਉੱਠ ਕੇ ਰਾਤ ਦੇ ਬਾਰਾਂ ਵਜੇ ਤੱਕ ਲੱਗੇ ਰਹਿਣਾ।
ਠੀਕ ਹੈ ਜੀ।
ਜਨੂਨ ਵੀ ਸੀ, ਹੁਣ ਵੀ ਜਨੂਨ ਹੈ, ਪਰ ਫੇਰ ਮੇਰੀ ਇੱਛਾ ਹੈ ਕਿ ਮੇਰੇ ਕੋਲੋਂ ਸਿੱਖੀਆਂ ਹੋਈਆਂ ਕੁੜੀਆਂ ਜਾਂ ਮੇਰੇ ਸਟੂਡੈਂਟਸ ਹੌਲੀ ਹੌਲੀ ਫਿਰ ਪਿਛਲੇ ਪੰਜਾਂ ਕੁ ਸਾਲਾਂ ਤੋਂ ਮੈਂ ਵੰਡਣੇ ਸ਼ੁਰੂ ਕਰਤੇ ਵੀ ਲੈ ਪੁੱਤ ਹੁਣ ਤੂੰ ਉਡਾਰ ਹੋ, ਹੈਨਾ?
ਹਾਂਜੀ। ਠੀਕ ਹੈ ਜੀ।
ਲੈ ਤੇ ਪਿਛਲੇ ਤੋਂ ਪਿਛਲੇ ਸਾਲ ਤੱਕ ਮੇਰੇ ਕੋਲ ਦੋ ਤਿੰਨ ਜਿਹੜੇ ਮੈਨੂੰ ਛੱਡਦੇ ਹੀ ਨਹੀਂ ਤੇ ਉਹ ਕਾਲਜ, ਹੁਣ ਪਿਛਲੇ ਸਾਲ ਬਿਲਕੁਲ ਮੈਂ ਛੱਡਤਾ, ਫੋਨ ਚੱਕਣੇ ਛੱਡਤੇ।
ਹਾਂਜੀ। ਓਕੇ।
ਜੇ ਆਉਣ ਤਾਂ ਮੈਂ ਤਾਂ ਜੀ ਇੱਥੇ ਨਹੀਂ ਹੈਗਾ, ਮੈਂ ਤਾਂ ਬਾਹਰ ਹਾਂ, ਚਾਹੇ ਮੈਂ ਉੱਥੇ ਹੀ ਬੈਠਾ ਹੋਵਾਂ। ਤਾਂ ਕਿ ਮੈਨੂੰ ਇਹ ਹੁੰਦਾ ਕਿ ਮੇਰੀਆਂ ਸਟੂਡੈਂਟਸ ਘੱਟੋ ਘੱਟ ਪਿਛਲੇ ਯਾਰ ਇਸ ਸਾਲ ਪੰਜ ਤੋਂ ਸੱਤ ਸਟੂਡੈਂਟਸ ਉਡਾਰੀ ਮਾਰਨ ਲਈ ਤਿਆਰ ਨੇ।
ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਵੱਲੋਂ ਖੁੱਲ੍ਹਾ ਸੱਦਾ, ਜਿੱਥੇ ਤੁਹਾਨੂੰ ਲੋੜ ਹੈ ਵਿਦਆਊਟ ਐਨੀ ਕਾਸਟ ਮੈਂ ਆਉਂਗਾ, ਤੁਹਾਨੂੰ ਗਾਈਡ ਕਰੂੰਗਾ, ਤੁਸੀਂ ਇਸ ਨੂੰ ਅੱਗੇ ਲੈ ਕੇ ਜਾਓ।
ਠੀਕ ਹੈ ਜੀ। ਤੇ ਜਿੱਦਾਂ ਹੁਣ ਸੋਸ਼ਲ ਮੀਡੀਆ 'ਤੇ ਭੰਗੜੇ ਗਿੱਧੇ ਦੀਆਂ ਵੀਡੀਓਜ਼ ਪਾਉਂਦੇ ਨੇ ਮੁੰਡੇ ਕੁੜੀਆਂ, ਤੇ ਭੰਗੜੇ ਵਾਲਿਆਂ ਨੂੰ ਪਤਾ ਕਿ ਕੋਈ ਛੇੜਖਾਨੀ ਭੰਗੜੇ ਨਾਲ ਹੁੰਦੀ ਜਾ ਰਹੀ ਹੈ ਕੁਛ ਨਾ, ਉਹ ਉਹ ਤੁਹਾਨੂੰ ਲੱਗਦਾ ਗਿੱਧੇ 'ਚ ਵੀ ਹੋ ਰਹੀ ਹੈ ਉਹ ਚੀਜ਼?
ਹੂੰ ਹੂੰ ਬਿਲਕੁਲ ਹੁੰਦੀ ਰਹਿੰਦੀ ਹੈ, ਅ ਕਾਫੀ ਹੱਦ ਤੱਕ ਹੁੰਦੀ ਹੈ, ਹਰੇਕ ਚੀਜ਼ ਨਾਲ ਹੁੰਦੀ ਹੈ, ਹਰ ਚੀਜ਼ ਨਾਲ ਹੁੰਦੀ ਹੈ, ਇਹ ਹੋਈ ਜਾਣੀ ਹੈ।
ਠੀਕ ਹੈ ਜੀ।
ਹੁਣ ਜਿਵੇਂ ਕਈ ਬਾਹਰਲੇ ਦੇਸ਼ਾਂ ਦੇ ਵਿੱਚ ਗਿੱਧਾ ਪੈਂਦਾ, ਕੁਛ ਐਕਸ਼ਨਸ ਗਿੱਧੇ ਦੇ ਜਿਹੜੇ ਹੁੰਦੇ ਹੀ ਨਹੀਂ, ਉਹ ਅਸੀਂ, ਮੈਂ ਵਿੱਚੇ ਹੀ ਗਿਣਦਾ ਆਪਣੇ ਆਪ ਨੂੰ, ਅਸੀਂ ਕੋਚਾਂ ਨੇ ਬਣਾ ਲਏ। ਉਹ ਕਿਉਂ ਬਣਾ ਲਏ?
ਹਾਂਜੀ।
ਵੀ ਅਸੀਂ ਇਹਨੂੰ ਚੀਜ਼ ਨੂੰ ਵੀ ਜੇ ਐਂ ਜੇ ਟਵਿਸਟ ਦੇ ਦਈਏ ਤਾਂ ਬੱਲੇ ਬੱਲੇ ਉੱਥੇ ਤਾੜੀਆਂ ਵੱਜ ਜਾਣੀਆਂ ਨੇ।
ਬਿਲਕੁਲ ਬਿਲਕੁਲ।
ਜਿਵੇਂ ਇਹ ਹੁੰਦਾ ਸੀਗਾ ਪਹਿਲਾਂ ਜਦੋਂ ਮੈਂ ਗਿੱਧਾ ਸਿਖਾਉਣਾ ਸ਼ੁਰੂ ਕੀਤਾ, ਮੇਰੇ ਤੋਂ ਪਹਿਲਾਂ ਗਿੱਧੇ ਬਹੁਤ ਫਾਸਟ ਹੁੰਦੇ ਸੀਗੇ, ਜਿਵੇਂ ਮਸ਼ੀਨੀ ਗਿੱਧਾ ਦੋ ਦੋ। ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇਹ ਹੁੰਦਾ ਸੀਗਾ ਕਿ ਕੁੜੀਆਂ ਨੇ ਲੱਕ ਨਾਲ ਬਾਲਟੀਆਂ ਲਟਕਾ ਲੈਣੀਆਂ, ਦੋ ਦੋ ਫੜ ਲੈਣੀਆਂ, ਮੂੰਹਾਂ 'ਚ ਫੜ ਲੈਣੀਆਂ।
ਠੀਕ ਹੈ ਜੀ।
ਫਿਰ ਮੈਂ ਕਿਹਾ ਮੈਂ ਤਾਂ ਪਿੰਡਾਂ ਦੇ ਵਿੱਚ ਇਹ ਚੀਜ਼ ਦੇਖੀ ਨਹੀਂ।
ਹਾਂਜੀ।
ਜਿੰਨਾ ਚਿਰ ਤੁਸੀਂ ਦੇਖੀ ਹੋਈ ਚੀਜ਼ ਤੋਂ ਬਾਹਰ ਜਾਓਗੇ, ਫਿਰ ਹੌਲੀ ਹੌਲੀ ਜਦੋਂ ਮੈਂ ਐਮਫਿਲ ਕਰਦਾ ਸੀ, ਮੇਰੇ ਗਾਈਡ ਸੀਗੇ ਡਾਕਟਰ ਨਾਹਰ ਸਿੰਘ, ਮੇਰੇ ਇਲਾਕੇ ਦੇ ਸੀ, ਉਹਨਾਂ ਨੇ ਫੋਕਲੋਰ ਤੇ ਬਹੁਤ ਕੰਮ ਕੀਤਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੈਂ ਉਹਨਾਂ ਨੂੰ ਜਾ ਕੇ ਦੱਸਣਾ, ਮੈਂ ਕਿਹਾ ਸਰ ਵੀ ਆਹ ਚੀਜ਼ ਹੈ, ਏਕਣ ਹੈ, ਉਹ ਕਹਿੰਦੇ ਵੀ ਤੂੰ ਦੇਖੀ?
ਮੈਂ ਕਿਹਾ ਜੀ ਮੈਂ ਤਾਂ ਇਹ ਚੀਜ਼ ਦੇਖੀ ਨਹੀਂ, ਮੈਂ ਤਾਂ ਐਦਾਂ ਬਾਲਟੀ ਵੱਜਦੀ ਦੇਖੀ ਹੈ।
ਹਾਂਜੀ।
ਕਹਿੰਦੇ ਫਿਰ ਤੂੰ ਜਿੱਦਾਂ ਦੇਖੀ ਉਦਾਂ ਹੀ ਵਜਾਉਣੀ ਹੈ।
ਠੀਕ ਹੈ ਜੀ।
ਫਿਰ ਘੜਾ ਦੰਦਾਂ ਨਾਲ, ਮੈਂ ਕਿਹਾ ਜੀ ਮੈਂ ਜ਼ਿੰਦਗੀ ਦੇ ਵਿੱਚ ਇੱਕ ਜਨਾਨੀ ਘੜਾ ਦੰਦਾਂ ਨਾਲ ਚੱਕਦੀ ਦੇਖੀ ਸੀ। ਸਾਡੇ ਪਿੰਡ ਥਾਣੇਦਾਰ ਸੀਗਾ ਮਸ਼ਹੂਰ ਚਾਲੀ ਸਾਲ ਪਹਿਲਾਂ, ਉਹਦੀ ਘਰ ਵਾਲੀ ਸੀ ਸੀਗੀ ਉਹ ਪੰਡਤਾਣੀ ਦੁਆਬੇ ਦੀ ਤੀ, ਉਹ ਮੈਂ ਦੋ ਵਾਰੀ ਦੰਦਾਂ ਨਾਲ ਘੜਾ ਚੱਕ ਕੇ ਨੱਚਦੀ ਦੇਖੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਅੱਛਾ ਜੀ।
ਤੇ ਉਹਦਾ ਘੜਾ ਚੱਕਣ ਦਾ ਸਟਾਈਲ ਮੈਂ ਹੁਣ ਤੱਕ ਉਹੀ ਰੱਖਿਆ ਹੋਇਆ, ਲੋਕਾਂ ਨੇ ਉੱਪਰ ਨੂੰ ਚੱਕ ਲਿਆ ਘੜਾ, ਉਹ ਗਲਤ ਹੈ।
ਹਾਂਜੀ। ਠੀਕ ਹੈ ਜੀ।
ਕਿਉਂਕਿ ਜਿਹੜੀ ਪੰਜਾਬਣ ਔਰਤ ਸੀ ਉਹ ਇਹ ਕਹਿੰਦੇ ਵੀ ਇੰਨੀ ਤਕੜੀ ਹੈ ਵੀ ਉਹਦੇ ਦੰਦਾਂ 'ਚ ਵੀ ਇੰਨਾ ਜ਼ੋਰ ਹੈ, ਭਰਿਆ ਭਰਿਆ ਹੋਇਆ ਘੜਾ ਚੱਕਦੀ ਹੈ।
ਹਾਂਜੀ।
ਤੇ ਹੁਣ ਜੇ ਤੁਸੀਂ ਘੜਾ ਉੱਤੇ ਕਰ ਲਿਆ, ਮੂੰਹ ਤੇ ਪਾਣੀ ਪੈ ਜਾਊਗਾ, ਤੁਸੀਂ ਕਿਵੇਂ ਉਹਨੂੰ ਡਿਫਾਈਨ ਕਰੋਗੇ?
ਬਿਲਕੁਲ। ਮਤਲਬ ਉਹ ਅਸਲੀਅਤ ਨਹੀਂ ਹੈਗੀ ਉਹ।
ਅਸਲੀਅਤ ਨਹੀਂ, ਉਹ ਫਰਕ ਪੈ ਗਿਆ ਨਾ।
ਹਾਂਜੀ। ਬਿਲਕੁਲ।
ਉਹਨਾਂ ਨੇ ਘੜਿਆਂ ਦੇ ਮੂੰਹ ਉੱਪਰ ਨੂੰ ਚੁਕਾ ਕੇ ਕੁੜੀਆਂ ਦੇ ਹੱਥ ਐਂ ਕਰਕੇ ਲੱਕ ਮਰਾਤੇ, ਪਰ ਤੁਸੀਂ ਨੀਅਰਰ ਟੂ ਫੋਕ ਰਹੋ, ਘੜਾ ਚੁਕਾਓ।
ਹਾਂਜੀ। ਬਿਲਕੁਲ।
ਉਹ ਉਹ ਘੜਾ ਚੱਕ ਕੇ ਘੜੇ ਥੱਲੇ ਹੀ ਰੱਖਦੀਆਂ ਸੀ ਇੱਥੇ ਵੀ ਭਰਿਆ ਹੋਇਆ ਘੜਾ, ਮੀਨਸ ਟੂ ਸੇ ਕਿ ਦੰਦਾਂ 'ਚ ਵੀ ਇੰਨਾ ਜ਼ੋਰ ਹੈ, ਗੰਨੇ ਚੂਪਦੀਆਂ, ਛੱਲੀਆਂ ਚੱਬਦੀਆਂ, ਵੀ ਉਹ ਦੰਦਾਂ 'ਚ ਵੀ ਉਹਨਾਂ ਦੇ ਜ਼ੋਰ ਹੈ, ਵੀ ਭਰਿਆ ਹੋਇਆ ਘੜਾ ਚੱਕਦੀਆਂ ਨੇ, ਹਨਾ।
ਹਾਂਜੀ। ਬਿਲਕੁਲ।
ਇਹ ਹੁਣ ਮਿਲਾਵਟ ਹੈ ਨਾ ਵੀ ਘੜਾ ਉੱਤੇ ਚੱਕਤਾ,
ਮਿਲਾਵਟ ਆ। ਮੈਨੂੰ ਲੱਗਦਾ ਫੋਕ ਦਾ ਮਤਲਬ ਹੀ ਇਹ ਕਿ ਲੋਕਾਂ ਦੀ ਗੱਲ ਕਰਨੀ ਆਪਾਂ, ਪਰ ਉਹ ਉਹ ਗੱਲ ਹੀ ਲੋਕਾਂ ਦੀ ਹੈ ਨਹੀਂ ਜਦੋਂ ਤੁਸੀਂ ਕਹਿੰਦੇ ਹੋ ਕਿ ਘੜਾ ਚੱਕਿਆ।
ਲੋਕਾਂ ਦੀ ਗੱਲ। ਹਾਂ, ਹੁਣ ਮੈਂ ਹਰੇਕ ਈਵੈਂਟ ਤੇ ਇੱਕ ਬੋਲੀ ਜਿਹੜੀ ਸਾਡੇ ਇੱਕ ਬਜ਼ੁਰਗ ਸੀ ਉਹਦੀ ਉਹਦੀ ਫੇਵਰਟ ਬੋਲੀ ਤੀ, ਮੈਂ ਆਪਣੀ ਵੀ ਬਣਾ ਲਈ, ਈਰ ਕੇ ਈਰ ਕੇ ਈਰ ਕੇ ਵੇ ਅੱਖਾਂ ਜਾਲਣੀਆਂ ਘੁੰਡ ਚੀਰ ਕੇ ਵੇ।
ਠੀਕ ਹੈ ਜੀ।
ਉਹ ਮੈਂ ਹਰ ਈਵੈਂਟ ਤੇ ਬੋਲੀ ਪਾਉਣੀ ਹੁੰਦੀ ਹੈ ਤੇ ਇਹਦੇ ਤੇ ਸਾਰੇ ਇੰਜੋਏ ਕਰਦੇ ਨੇ।
ਠੀਕ ਹੈ। ਬਿਲਕੁਲ।
ਇੱਕ ਰੋਮਾਂਸ ਹੈ, ਦੋ ਲਾਈਨਾਂ ਦੀ ਬੋਲੀ ਹੈ, ਇੱਕ ਵੱਡਾ ਰੋਮਾਂਸ ਹੈ ਇਹਦੇ ਵਿੱਚ, ਹਨਾ।
ਹਾਂਜੀ। ਬਿਲਕੁਲ।
ਫਿਰ ਇੱਕ ਬੋਲੀ ਅਕਸਰ ਮੈਂ ਪਾਉਣਾ ਹੁੰਦਾ, ਨਹੀਂ ਮੈਂ ਕੱਲੀ ਉਹ ਖੇਤ ਨੂੰ ਜਾਵਾਂ ਹੌਸਲੇ ਭਰਾਵਾਂ ਦੇ, ਭਾਈਆਂ ਦਾ ਹੌਸਲਾ ਕਿੰਨਾ ਹੁੰਦਾ।
ਹਾਂਜੀ। ਬਿਲਕੁਲ।
ਤੇ ਕਈ ਵਾਰੀ ਬੀਬੀਆਂ ਇੱਕ ਦੂਜੇ ਨੂੰ ਤਾਨੇ ਮਿਹਣੇ ਵੀ ਮਾਰਨ ਲੱਗ ਜਾਂਦੀਆਂ ਨੇ। ਉਹ ਕੀ ਹੁੰਦਾ, ਘੜਾ ਨਾ ਚਕਾਇਓ ਕੁੜੀ ਉਹਦੀ ਪਿੰਡ ਦੇ ਮੁੰਡੇ ਨਾਲ ਆੜੀ, ਫਿਰ ਉਹ ਕਹਿੰਦੀਆਂ ਖਸਮਾਂ ਨੂੰ ਖਾਣ ਕੁੜੀਆਂ, ਆਪੇ ਚੱਕ ਲੂ ਢਾਕ ਤੇ ਰੱਖ ਲੂ, ਹਨਾ। ਮਤਲਬ ਇੱਕ ਦੂਜੇ ਨਾਲ ਨੋਕ ਝੋਕ ਵੀ ਚੱਲਦੀ ਹੈ।
ਬਿਲਕੁਲ। ਬਿਲਕੁਲ।
ਫੋਕਲੋਰ 'ਚ ਬਹੁਤ ਕੁਛ ਹੈ।
ਬਿਲਕੁਲ। ਤੁਸੀਂ ਬੋਲੀਆਂ ਹੁਣ ਬੋਲ ਕੇ ਦੱਸੀਆਂ ਨੇ, ਜੇ ਸਾਨੂੰ ਥੋੜ੍ਹਾ ਜਿਹਾ ਗਾ ਕੇ ਵੀ ਸੁਣਾਓ ਬੋਲੀ ਕੋਈ ਜਿਹੜੀ ਤੁਹਾਡੀ ਫੇਵਰੇਟ ਹੈ।
ਹਾਂ, ਮੇਰੀਆਂ ਫੇਵਰੇਟ ਬਹੁਤ ਸਾਰੀਆਂ ਬੋਲੀਆਂ ਨੇ। ਆਉਣ ਨੇਰੀਆਂ ਵੇ ਜਾਣ ਨੇਰੀਆਂ, ਕਲਬੂਤਰ ਬਣ ਕੇ ਪਾ ਫੇਰੀਆਂ ਵੇ, ਕਲਬੂਤਰ ਬਣ ਕੇ ਪਾ ਫੇਰੀਆਂ। ਇਸ ਬੋਲੀ ਤੋਂ ਹੁਣ ਮੈਨੂੰ ਤੁਸੀਂ ਸਾਹਮਣੇ ਬੈਠੇ ਹੋ, ਜਦ ਕਲਬੂਤਰ ਵਾਂਗੂ ਤੁਸੀਂ ਭੰਗੜੇ 'ਚ ਫੇਰੀਆਂ ਪਾਉਂਦੇ ਹੋਣ ਵੀ ਕਿਤੇ ਰੌਲਾ ਪੈਂਦਾ ਨਾ, ਇੰਨਾ ਸ਼ੋਰ ਮੱਚਦਾ, ਸਾਹਮਣੇ ਆਡੀਅੰਸ ਹੈ, ਤੇ ਉਹ ਸ਼ੋਰ ਕੰਨਾਂ 'ਚ ਜਿਹੜਾ ਗੂੰਜਦਾ, ਉਹ ਤੁਹਾਨੂੰ ਜ਼ਿੰਮੇਵਾਰੀ ਨਾਲ ਕੰਮ ਕਰਨ ਲਈ ਤੋਰਦਾ ਉਂਗਲੀ ਫੜ ਕੇ।
ਹਾਂਜੀ। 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 ਬਿਲਕੁਲ, ਬੂਸਟ ਕਰਦਾ ਤੁਹਾਨੂੰ।
ਕਿਉਂਕਿ ਤੁਸੀਂ ਯੂਥ ਫੈਸਟੀਵਲ ਦੇਖੇ ਨੇ, ਜਦ ਭੰਗੜੇ ਪੈਂਦੇ ਨੇ ਕਿ ਕਿੱਡੀ ਦੂਰ ਤੱਕ, ਪਰ ਹੁਣ ਉਹ ਪੰਡਾਲ ਨਹੀਂ ਲੱਗਦੇ, ਹੈ ਨਹੀਂ, ਖਾਲੀ ਹੋ ਗਏ ਕਾਲਜ, ਬਹੁਤ ਘੱਟ ਹੈ, ਹਨਾ।
ਹਾਂਜੀ ਹਾਂਜੀ। ਬਿਲਕੁਲ। ਬਿਲਕੁਲ। ਨਹੀਂ ਹੈਗੇ। ਹਾਂਜੀ ਹਾਂਜੀ। ਘੱਟ ਨੇ, ਹਾਂਜੀ ਬਿਲਕੁਲ। ਤੇ ਆਸਟ੍ਰੇਲੀਆ ਤੁਸੀਂ ਦੂਜੀ ਵਾਰ ਜਾਂ ਤੀਜੀ ਵਾਰ?
ਤੀਜੀ ਵਾਰੀ, ਹਾਂਜੀ।
ਤੀਜੀ ਵਾਰ ਆਏ ਹੋ ਤੁਸੀਂ। ਤੇ ਜਦੋਂ ਤੁਸੀਂ ਇੱਥੇ ਪਰਫਾਰਮ ਕਰਦੇ ਹੋ ਜਾਂ punjab ਦੇ ਵਿੱਚ, ਆਡੀਅੰਸ ਦਾ ਤੁਹਾਨੂੰ ਕਿੰਨਾ ਕੁ ਲੱਗਦਾ ਫਰਕ ਕਿ ਇੱਥ?
ਦੇਖੋ, ਆਡੀਅੰਸ ਤਾਂ ਸਾਰੇ ਵਧੀਆ ਹੈ ਨਾ, ਕਿਉਂਕਿ ਆਡੀਅੰਸ ਪਿਆਰ ਕਰਨ ਵਾਲੀ ਆਉਂਦੀ ਹੈ। ਪਰ ਜਦੋਂ ਅਸੀਂ ਇੱਥੇ ਆਉਂਦੇ ਹਾਂ, ਤਿੰਨ ਤੀਜਾ ਟੂਰ ਆ, ਅਸੀਂ ਤਿੰਨੇ ਵਾਰੀ ਐਡੀਲੇਡ ਆਏ ਹਾਂ, ਤੇ ਇੱਥੇ ਐਂ ਲੱਗਦਾ ਸਾਡੇ ਲਈ ਪਰੀਲੋਕ ਵਾਂਗੂ ਲੱਗਦਾ, ਬਹੁਤ ਸੋਹਣਾ ਵੀ ਯਾਰ ਅਸੀਂ ਸੱਤ ਸਮੁੰਦਰ ਪਾਰ ਆ ਗਏ, ਵੀ ਸਾਨੂੰ ਇੱਥੇ ਵੀ ਉਹ ਮਾਹੌਲ ਮਿਲਦਾ ਹੈ ਹਨਾ।
ਹਾਂਜੀ।
ਕਈ ਵਾਰੀ ਜਦੋਂ punjab 'ਚ ਅਸੀਂ ਪਰਫਾਰਮ ਕਰਦੇ ਹਾਂ, ਉੱਥੇ ਇਹ ਹੁੰਦਾ ਵੀ ਬੀਬੀਆਂ ਕਈ ਵਾਰੀ ਠਾਲਣੀਆਂ ਪੈਂਦੀਆਂ। ਪਿਛਲੇ ਸਾਲ ਨਾ ਮੇਰੇ ਪਿੰਡ 'ਚ ਤੀਆਂ ਲਵਾਈਆਂ ਉਹਨਾਂ ਨੇ, ਮੈਨੂੰ ਕਹਿੰਦੇ, ਬੀਬੀਆਂ ਕਹਿੰਦੀਆਂ ਕਹਿੰਦੀਆਂ ਜੋਰੇ ਤੂੰ ਲੋਕਾਂ ਨੂੰ ਬਾਹਰਲੇ ਦੇਸ਼ਾਂ ਤੱਕ ਤਾਂ ਕੁੜੀਆਂ ਨੂੰ ਨਚਾਇਆ ਉਹਨਾਂ ਜਾ ਕੇ, ਸਾਨੂੰ ਤਾਂ ਦਿਖਾ ਦੇ ਆਪਣਾ ਗਿੱਧਾ।
ਅੱਛਾ ਜੀ। ਠੀਕ ਹੈ।
ਹੁਣ ਮੈਨੂੰ ਪਿੰਡ 'ਚ ਪਰਫਾਰਮ ਕਰਦੀ ਸੰਗ ਲੱਗਦੀ ਹੈ ਹਨਾ ਨੈਚੁਰਲੀ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਠੀਕ ਹੈ ਮੈਂ ਕਰੂੰਗਾ, ਤੁਸੀਂ ਪਰ ਡੇਟ ਉਹ ਰੱਖ ਲਓ ਕਿ ਸਾਡੇ ਜਾਣ ਤੋਂ ਜਾਂ ਆਉਣ ਤੋਂ ਬਾਅਦ, ਜਾਂ ਉਹਨਾਂ ਨੇ ਰੱਖਿਆ।
ਠੀਕ ਹੈ ਜੀ।
ਤੇ ਮੈਨੂੰ ਲੱਗਦਾ ਜਾਂ ਤਾਂ ਉਹ ਮੈਨੂੰ ਬੈਠ ਕੇ ਦੇਖਣਾ ਚਾਹੁੰਦੀਆਂ, ਪਰ ਮੈਨੂੰ ਆਕਵਰਡ ਲੱਗੇ ਵੀ ਤੁਸੀਂ, ਕਿਉਂਕਿ ਅਸੀਂ ਬਾਹਰ ਆ ਕੇ ਜਦੋਂ ਪਰਫਾਰਮ ਕਰਦੇ ਹਾਂ, ਪਹਿਲੀ ਤਾੜੀ ਤੋਂ ਹੀ ਬੀਬੀਆਂ ਨਿਕਲ ਕੇ ਐ ਆ ਜਾਂਦੀਆਂ ਵੀ ਤੁਸੀਂ ਸਾਡੇ ਨਾਲ ਨੱਚੋ।
ਹਾਂਜੀ। ਹਾਂਜੀ। ਬਿਲਕੁਲ।
ਉਹ ਇੰਨਾ ਸੋਹਣਾ ਲੱਗਦਾ, ਉਸ ਨਸ਼ੇ ਨਾਲ, ਉਸ ਸਰੂਰ ਨਾਲ ਇਹ ਐਂ ਲੱਗਦਾ ਵੀ ਅਸੀਂ ਹੁਣ ਇੱਥੇ ਨੱਚੀ ਜਾਈਏ ਹੈਨਾ।
ਠੀਕ ਹੈ ਜੀ।
ਉੱਥੇ ਇਹ ਹੈ ਵੀ ਉਹ ਬੈਠ ਕੇ ਦੇਖਦੇ ਨੇ।
ਬਿਲਕੁਲ।
ਹੁਣ ਆਡੀਅੰਸ ਉਹ ਵੀ ਆਡੀਅੰਸ ਹੈ, ਆਡੀਅੰਸ ਇੱਥੇ ਦੀ ਵੀ ਆਡੀਅੰਸ ਹੈ। ਇੱਥੇ ਦੀ ਆਡੀਅੰਸ ਐਂ ਲੱਗਦਾ ਵੀ ਜਿਵੇਂ ਇਹਨਾਂ ਨੂੰ ਇੱਕ ਥਰਸਟ ਨਹੀਂ ਹੁੰਦੀ, ਪਿਆਸ ਹੁੰਦੀ ਹੈ ਵੀ ਵੀ ਹਾਏ ਸਾਡਾ ਸਾਡੀ ਚੀਜ਼ ਆ ਗਈ ਆ, ਗਿੱਧਾ ਸਾਡਾ ਆ ਗਿਆ ਹਨਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਇਸ ਕਰਕੇ ਇੰਨਾ ਜਿੰਨਾ ਉਧਰੋਂ ਖੜਕਾ ਆਉਂਦਾ ਤਾੜੀ ਦਾ, ਜਿੰਨਾ ਉਧਰੋਂ ਜਿਵੇਂ ਹੁਣ ਮਾਈਕ ਕਰਕੇ ਕਈ ਵਾਰੀ ਬੋਲੀ ਪਾਈ ਦੀ ਹੈ, ਉਹ ਸਭ ਤੋਂ ਵੀ ਉੱਚੀ ਬੋਲਡਲੀ ਬੋਲੀ ਪਾਉਂਦੇ ਨੇ, ਫਿਰ ਮਨ ਨੂੰ ਚੜ੍ਹਦੀ ਹੈ।
ਹਾਂਜੀ, ਤਾੜੀ। ਬਿਲਕੁਲ।
ਇੱਕ ਸੱਜਦਾ ਹੁੰਦਾ ਵੀ ਕੱਲ ਇੱਕ ਬੋਲੀ ਪਾਈ, ਉਹ ਬੋਲੀ ਦੇ ਕਈ ਵਰਜਨ ਹੁੰਦੇ ਨੇ। ਆਮ ਤੌਰ ਤੇ ਮੋਸਟਲੀ ਲੋਕਾਂ ਨੂੰ ਇੱਕੋ ਵਰਜਨ ਪਤਾ ਹੁੰਦਾ ਹਨਾ ਵੀ ਇਹ ਇਹਦਾ ਇਹ ਤੋੜਾ ਹੈ, ਇਹ ਤੋੜਾ ਹੈ।
ਹਾਂਜੀ।
ਮੈਂ ਕਿਹਾ ਵੀ ਨਹੀਂ, ਫਿਰ ਉਹ ਚੋਂ ਇੱਕ ਬੀਬੀ ਬੋਲੀ, ਕਹਿੰਦੀ ਜੀ ਆ ਵੀ ਹੁੰਦਾ। ਮੈਂ ਕਿਹਾ ਬੋਲ। ਉਹ ਉਹਨਾਂ ਨੂੰ ਜਦੋਂ ਖੁਦ ਇਨਵੋਲਵ ਹੁੰਦੀਆਂ ਨੇ ਨਾ, ਮੈਨੂੰ ਇਹ ਲੱਗਦਾ ਕਿ ਮੇਰਾ ਆਪਾ ਇਨਵੋਲਵ ਹੈ।
ਹਾਂਜੀ। ਬਿਲਕੁਲ।
ਮੈਨੂੰ ਇਹ ਲੱਗਦਾ ਵੀ ਉਹ ਚਾਲੀ ਸਾਲ ਪਹਿਲਾਂ ਮੇਰੇ ਨਾਲ ਮੇਰੀ ਫਲਾਣੀ ਭੈਣ ਨੱਚਦੀ ਤੀ, ਉਹ ਫਲਾਣੀ ਚਾਚੀ ਮੇਰੇ ਨਾਲ ਇੱਕਣ ਨੱਚੀ ਤੀ, ਕਿਉਂਕਿ ਮੈਨੂੰ ਫੀਲ ਆਉਂਦਾ ਉਹ।
ਹਾਂਜੀ। ਫੀਲ ਆਉਂਦਾ, ਕਿਉਂਕਿ ਕਲਾਕਾਰ ਦੀ ਕਰਨਿੰਗ ਵੀ ਉਹੀ ਹੁੰਦੀ ਹੈ ਜਦੋਂ ਤੁਸੀਂ ਆਡੀਅੰਸ ਨੂੰ ਨਾਲ ਇੰਟਰੈਕਟ ਕਰ ਲੈਂਦੇ ਹੋ।
ਬਿਲਕੁਲ ਬਿਲਕੁਲ, ਹਾਂਜੀ
ਚਲੋ, ਬਹੁਤ ਬਹੁਤ ਰੱਬ ਕਰੇ ਤੁਸੀਂ ਇਦਾਂ ਹੀ ਗਿੱਧੇ ਨੂੰ ਪ੍ਰਫੁੱਲਤ ਕਰਦੇ ਰਹੋ।
ਜੀ, ਸ਼ੁਕਰੀਆ, thank you.
ਕੋਈ ਗੱਲ ਜਿਹੜੀ ਪੁੱਛਣੀ ਮੈਂ ਰਹਿ ਗਈ ਹੋਵੇ, ਤੁਸੀਂ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋ?
ਨਹੀਂ, ਤੁਸੀਂ ਪੁੱਛੋ, ਤੁਸੀਂ ਪੁੱਛੋ, ਮੈਂ ਤਾਂ ਤੁਹਾਨੂੰ ਸਮਰਪਣ ਕਰਤਾ ਸਾਰਾ ਕੁਝ ਹੈ ਨਾ।
ਨਹੀਂ, ਤੁਸੀਂ ਤਾਂ ਕਲਾਕਾਰੀ ਦੇ ਚੱਲਦੇ ਫਿਰਦੇ ਕਿਤਾਬ ਹੋ ਜੀ।
ਤੁਸੀਂ ਵੀ ਹਮੇਸ਼ਾ ਖੁਸ਼ ਰਹੋ। ਤੁਸੀਂ ਬੈਠੇ ਮੇਰੇ ਨਾਲ ਆਏ, ਮੈਨੂੰ ਸੋਹਣਾ ਲੱਗਦਾ। ਮੈਨੂੰ ਮੈਨੂੰ ਇਹ ਲੱਗਦਾ ਵੀ ਜੇ ਮੁੰਡਾ ਭੰਗੜਾ ਪਾਉਂਦਾ ਹੁੰਦਾ, ਕੁੜਤਾ ਚਾਦਰਾ ਲੱਗਿਆ ਹੁੰਦਾ, ਤੁਹਾਡੀ ਲੁੱਕ, ਤੁਹਾਡਾ ਸਾਰਾ ਕੁਝ ਬਹੁਤ ਸੋਹਣਾ।
ਧੰਨਵਾਦ ਜੀ ਬਾਈ ਜੀ। ਆਸ ਕਰਦੇ ਹਾਂ ਆਪਾਂ ਫੇਰ ਅਗਲੀ ਵਾਰੀ ਫੇਰ ਮਿਲਾਂਗੇ ਇਸੇ ਸਟੂਡੀਓ ਦੇ ਵਿੱਚ।
ਜੀ ਜੀ ਜੀ, ਬਹੁਤ ਸ਼ੁਕਰੀਆ ਜੀ, thank you, ਜਿਉਂਦੇ ਰਹੋ, ਧੰਨਵਾਦ ਜੀ ਸਾਰਿਆਂ ਦਾ।
ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ।